ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਫੇਲਡ ਬ੍ਰੇਕਡਾਊਨ ਤੇ ਫੇਲਡ ਬ੍ਰੇਕਆਊਟ ਤੇ ਕਿਵੇਂ ਆਪਾਂ ਟ੍ਰੇਡ ਕਰ ਸਕਦੇ ਹਾਂ। ਉਹ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਤੇ ਨਾਲ ਦੀ ਨਾਲ ਸਮਝਾਂਗੇ ਕਿ ਇਹ ਚੀਜ਼ ਹੁੰਦੀ ਕਿਉਂ ਆ ਤੇ ਕਿਸ ਤਰ੍ਹਾਂ ਆਪਾਂ ਇਸ ਨੂੰ ਫੜ ਸਕਦੇ ਹਾਂ, ਪਤਾ ਕਰ ਸਕਦੇ ਹਾਂ ਕਿ ਇਹ ਚੀਜ਼ ਹੋ ਸਕਦੀ ਹੈ। ਠੀਕ ਹੈ, ਕਾਫੀ ਇੰਪੋਰਟੈਂਟ ਚੀਜ਼ਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਉਸ ਤੋਂ ਪਹਿਲਾਂ ਇੱਕ ਰਿਕੁਐਸਟ ਇਹ ਰਹੂਗੀ ਕਿ ਪਿਛਲੀਆਂ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਪ੍ਰਾਈਸ ਚੱਲਦਾ ਕਿਸ ਤਰ੍ਹਾਂ ਆ। ਠੀਕ ਹੈ, ਜਿੱਦਾਂ ਕਿ ਆਪਾਂ ਇੱਕ ਕੋਰਸ ਬਣਾ ਰਹੇ ਹਾਂ ਪੂਰਾ, ਇੱਕ ਐਪੀਸੋਡ ਤੋਂ ਲੈ ਕੇ ਹੁਣ ਤੱਕ ਇਹ ਆਪਣਾ 16ਵਾਂ ਜਾਂ 17ਵਾਂ ਐਪੀਸੋਡ ਹੋ ਸਕਦਾ ਹੈ। ਸਾਰੇ ਤੁਹਾਨੂੰ ਦੇਖਣੇ, ਤੁਸੀਂ ਦੇਖੋਗੇ ਤਾਂ ਤੁਹਾਨੂੰ ਸਮਝ ਲੱਗੇਗੀ ਪ੍ਰਾਈਸ ਅਕਸਰ ਅਸਲ ਦੇ ਵਿੱਚ ਚੱਲਦਾ ਕਿਸ ਤਰ੍ਹਾਂ ਹੈ। ਠੀਕ ਹੈ, ਕਿਉਂਕਿ ਜੇ ਆਪਾਂ ਨੂੰ ਚੱਲਦਾ ਪਤਾ ਹੋਵੇਗਾ ਤਾਂ ਹੀ ਆਪਾਂ ਨੂੰ ਪਤਾ ਲੱਗੇਗਾ ਕਿ ਬ੍ਰੇਕ ਆਊਟ ਹੋਵੇਗਾ ਜਾਂ ਫੇਲਡ ਬ੍ਰੇਕ ਡਾਊਨ ਹੋਵੇਗਾ, ਠੀਕ ਹੈ, ਜਾਂ ਫੇਲਡ ਬ੍ਰੇਕ ਆਊਟ ਹੋਵੇਗਾ। ਕਿਉਂਕਿ ਅਸਲ ਦੇ ਵਿੱਚ ਵੱਡੇ ਕਿਸੇ ਟਾਈਮ ਫਰੇਮ 'ਤੇ ਉਸ ਜਗ੍ਹਾ 'ਤੇ ਕੋਈ ਨਾ ਕੋਈ ਰੈਜ਼ਿਸਟੈਂਸ ਹੁੰਦਾ ਆ, ਜਿੱਥੋਂ ਆਪਾਂ ਬ੍ਰੇਕ ਆਊਟ ਵਾਸਤੇ ਟ੍ਰੇਡ ਕਰ ਰਹੇ ਹਾਂ ਜਾਂ ਬ੍ਰੇਕ ਡਾਊਨ ਵਾਸਤੇ ਟ੍ਰੇਡ ਕਰ ਰਹੇ ਹਾਂ, ਉੱਥੇ ਸਪੋਰਟ ਹੁੰਦਾ ਹੈ ਅਤੇ ਉਹ ਆਪਣਾ ਉੱਥੇ ਜਿਹੜਾ ਆਪਾਂ ਕਰੰਟ ਅੱਖਾਂ ਸਾਹਮਣੇ ਪ੍ਰਾਈਸ ਦੇਖ ਰਹੇ ਹੁੰਦੇ ਹਾਂ, ਉਹ ਬ੍ਰੇਕ ਆਊਟ ਫੇਲਡ ਹੋ ਜਾਂਦਾ ਹੈ ਜਾਂ ਬ੍ਰੇਕ ਡਾਊਨ ਫੇਲਡ ਹੋ ਜਾਂਦਾ ਹੈ। ਹੁਣ ਸਮਝਾਂਗੇ ਕਿ ਇਹ ਹੈ ਕੀ। ਪਹਿਲਾਂ ਸਭ ਤੋਂ ਮਤਲਬ ਕਿ ਇੱਕ ਚੀਜ਼ ਸਮਝੋ ਕਿ ਇਹ ਇੱਕ ਰੈਜ਼ਿਸਟੈਂਸ ਆ ਅਤੇ ਇਹ ਇੱਕ ਸਪੋਰਟ ਆ। ਪ੍ਰਾਈਜ਼ ਮੰਨ ਲਓ ਕਿ ਇਸ ਤਰ੍ਹਾਂ ਥੱਲੇ ਨੂੰ ਜਾ ਰਿਹਾ ਹੈ, ਠੀਕ ਹੈ, ਪ੍ਰਾਈਸ ਥੱਲੇ ਨੂੰ ਜਾ ਰਿਹਾ ਹੈ, ਸਹੀ ਸਿੱਧੇ ਥੱਲੇ ਨੂੰ ਜਾ ਰਿਹਾ ਹੈ। ਜੇ ਤਾਂ ਉਸਨੇ ਅੱਗੇ ਕਿਸੇ ਜਗ੍ਹਾ 'ਤੇ ਪਹੁੰਚਣਾ ਹੈ, ਠੀਕ ਹੈ, ਅੱਗੇ ਕਿਸੇ ਜਗ੍ਹਾ 'ਤੇ ਲਿਕੁਇਡਿਟੀ ਲੈਣ ਜਾਣਾ ਆ, ਤਾਂ ਉਹ ਇਸ ਲੈਵਲ ਨੂੰ ਬ੍ਰੇਕ ਡਾਊਨ ਕਰੇਗਾ, ਠੀਕ ਹੈ। ਅਤੇ ਜੇ ਉਸਨੇ ਮਤਲਬ ਕਿ ਪ੍ਰਾਈਜ਼ ਨੇ ਸਿਰਫ ਇੱਥੇ ਕੀ ਆ, ਇਹ ਇਸ ਜਗ੍ਹਾ 'ਤੇ ਜਿਨ੍ਹਾਂ ਲੋਕਾਂ ਨੇ ਪ੍ਰਾਈਜ਼ ਨੂੰ ਪਹਿਲਾਂ ਇੱਥੋਂ ਉੱਤੇ ਲਗਾਏ ਹੋਣਗੇ ਤਾਂ ਹੀ ਤਾਂ ਇਹ ਸਪੋਰਟ ਬਣਿਆ ਹੋਵੇਗਾ ਨਾ, ਠੀਕ ਹੈ। ਜਿਨ੍ਹਾਂ ਲੋਕਾਂ ਨੇ ਬਾਏ ਕੀਤਾ ਹੋਵੇਗਾ ਸਿਰਫ ਉਹਨਾਂ ਦੇ Stop Loss ਕੱਟ ਕੇ ਪ੍ਰਾਈਜ਼ ਨੂੰ ਮਤਲਬ ਕਿ ਉੱਤੇ ਜਾਣ ਲਈ ਲਿਕੁਇਡਿਟੀ ਚਾਹੀਦੀ ਹੋਊਗੀ, ਤਾਂ ਫਿਰ ਉਹ ਇੱਥੇ ਕੀ ਕਰੂਗਾ, ਫੇਲਡ ਬ੍ਰੇਕ ਡਾਊਨ ਕਰੂਗਾ, ਠੀਕ ਹੈ। ਫਿਰ ਉਹ ਇਸ ਤਰ੍ਹਾਂ ਪ੍ਰਾਈਜ਼ ਉੱਤੋਂ ਥੱਲੇ ਆ ਰਿਹਾ ਹੋਵੇਗਾ ਤਾਂ ਇਸ ਤਰ੍ਹਾਂ ਕਰਕੇ ਤੇ ਵਾਪਸ ਉੱਤੇ ਜਾਣਾ ਸ਼ੁਰੂ ਹੋ ਜਾਵੇਗਾ, ਠੀਕ ਹੈ। ਅਤੇ ਉਸ ਕੇਸ ਦੇ ਵਿੱਚ ਆਪਾਂ ਇਸ ਨੂੰ ਕਹਿ ਦਿੰਦੇ ਹਾਂ ਕਿ ਇਹ ਫੇਲਡ ਬ੍ਰੇਕ ਡਾਊਨ ਹੋ ਗਿਆ। ਇਸੇ ਤਰ੍ਹਾਂ ਹੀ ਅਪਸਾਈਡ ਨੂੰ ਪ੍ਰਾਈਸ ਜਾ ਰਿਹਾ ਆ, ਇਸੇ ਤਰ੍ਹਾਂ ਹੀ ਇਸ ਰੈਜ਼ਿਸਟੈਂਸ ਆ, ਪ੍ਰਾਈਸ ਅਪਸਾਈਡ ਨੂੰ ਜਾ ਰਿਹਾ ਆ, ਤਾਂ ਉਸਨੇ ਜੇ ਬ੍ਰੇਕ ਆਊਟ ਕਰਕੇ ਕਿਸੇ ਹੋਰ ਜਗ੍ਹਾ 'ਤੇ ਪਹੁੰਚਣਾ ਹੋਇਆ ਤਾਂ ਇਸ ਨੂੰ ਬ੍ਰੇਕ ਆਊਟ ਕਰੇਗਾ। ਕੋਈ ਅੱਗੇ ਲਿਕੁਇਡਿਟੀ ਉਸਨੇ ਲੈਣੀ ਹੋਈ ਤਾਂ ਉਹ ਬ੍ਰੇਕ ਆਊਟ ਕਰੂਗਾ। ਜੇ ਉਸਨੇ ਉਸਨੂੰ ਰਿਵਰਸ ਹੋ, ਮਤਲਬ ਕਿ ਉਸਨੇ ਥੱਲੇ ਕਿਸੇ ਜਗ੍ਹਾ 'ਤੇ ਜਾਣਾ ਆ, ਤਾਂ ਉਹ ਇਸ ਲੈਵਲ ਨੂੰ ਫੇਲਡ ਬ੍ਰੇਕ ਆਊਟ ਕਰੂਗਾ। ਜੋ ਵੀ ਲੋਕ ਪਹਿਲਾਂ ਇਸ ਜਗ੍ਹਾ 'ਤੇ ਜਦੋਂ ਪ੍ਰਾਈਸ ਆਇਆ ਹੋਊਗਾ ਤਾਂ ਜਦੋਂ ਰੈਜ਼ਿਸਟੈਂਸ ਕ੍ਰੀਏਟ ਹੋਇਆ ਹੋਊਗਾ, ਜੋ ਵੀ ਲੋਕ ਇੱਥੇ ਸੈੱਲ ਕਰਕੇ ਬੈਠੇ ਹੋਣਗੇ ਉਹਨਾਂ ਦੇ Stop Loss ਹੰਟ ਕਰਕੇ ਤੇ ਉਸ ਤੋਂ ਬਾਅਦ ਰਿਵਰਸ ਹੋਵੇਗਾ, ਤਾਂ ਉਸਨੂੰ ਆਪਾਂ ਕਹਿ ਦੇਵਾਂਗੇ ਫੇਲਡ ਬ੍ਰੇਕਆਊਟ ਹੋ ਗਿਆ, ਠੀਕ ਹੈ। ਇਹ ਚੀਜ਼ ਸਮਝ ਲਈ।
ਤੇ ਇਹ ਹੁਣ ਜੇ ਆਪਾਂ ਜਿਵੇਂ ਸਮਝਿਆ ਕਿ ਆਪਾਂ ਵੱਡੇ ਟਾਈਮ ਫਰੇਮ ਤੋਂ ਐਨਾਲਿਸਿਸ ਤਾਂ ਕਰਕੇ ਸ਼ੁਰੂ ਕਰਦੇ ਹਾਂ ਤਾਂ ਜੋ ਆਪਾਂ ਨੂੰ ਪਤਾ ਹੋਵੇ ਕਿ ਅੱਗੇ ਮਾਰਕੀਟ ਦਾ ਜਿਹੜਾ ਟ੍ਰੈਂਡ ਆ ਉਹ ਕੀ ਆ ਅਤੇ ਉਹ ਕਿਸ ਡਾਇਰੈਕਸ਼ਨ ਦੇ ਵਿੱਚ ਚੱਲ ਰਿਹਾ, ਠੀਕ ਆ। ਜੇ ਸਾਈਡਵੇਜ਼ ਆ ਤਾਂ ਵੀ ਆਪਾਂ ਨੂੰ ਪਤਾ ਚੱਲ ਜਾਵੇ, ਜੇ ਕੋਈ ਟ੍ਰੈਂਡ ਆ ਤਾਂ ਵੀ ਆਪਾਂ ਨੂੰ ਪਤਾ ਚੱਲ ਜਾਵੇ, ਜਿਹਦੇ ਨਾਲ ਬਾਅਦ ਦੇ ਵਿੱਚ ਕੀ ਆ ਕਿ ਛੋਟੇ ਟਾਈਮ ਫਰੇਮ 'ਤੇ ਬ੍ਰੇਕਆਊਟ ਜਾਂ ਫਿਰ ਬ੍ਰੇਕਡਾਊਨ ਜਾਂ ਫੇਲਡ ਬ੍ਰੇਕਆਊਟ ਜਾਂ ਫੇਲਡ ਬ੍ਰੇਕਡਾਊਨ ਦਾ ਕੁਛ ਨਾ ਕੁਛ ਆਈਡੀਆ ਆਪਾਂ ਨੂੰ ਹੋ ਜਾਂਦਾ ਆ ਕਿ ਇਹ ਚੀਜ਼ ਹੋ ਸਕਦੀ ਹੈ, ਠੀਕ ਹੈ। ਇੰਨੀ ਚੀਜ਼ ਸਮਝ ਲਈ ਤੁਸੀਂ। ਹੁਣ ਆਪਾਂ ਪ੍ਰਾਈਸ ਦੇ ਵਿੱਚ ਦੇਖਾਂਗੇ ਕਿ ਆਪਾਂ ਇਸ 'ਤੇ ਟ੍ਰੇਡ ਕਿਵੇਂ ਕਰਾਂਗੇ ਅਤੇ ਆਪਾਂ ਕੀ ਕੀ ਕੰਡੀਸ਼ਨਾਂ ਵੇਖਣੀਆਂ ਉੱਥੇ ਜਿੱਥੇ ਆਪਾਂ ਟ੍ਰੇਡ ਕਰਾਂਗੇ, ਠੀਕ ਹੈ। ਅਤੇ ਆਓ ਚੱਲਦੇ ਹਾਂ। ਹੁਣ ਇੱਕ ਚੀਜ਼ ਹੋਰ ਸਮਝ ਲਿਓ ਇੱਥੇ ਕਿ ਜਿਹੜਾ ਵੀ ਮਾਰਕੀਟ ਮੰਨ ਲਓ ਕਿ ਇਸ ਜਗ੍ਹਾ ਤੋਂ ਚੱਲਣਾ ਸ਼ੁਰੂ ਹੋਈ ਆ, ਤਾਂ ਇੱਥੇ ਵੀ ਉਸਨੇ ਕੋਈ ਪਿੱਛੋਂ ਜਦੋਂ ਇੱਥੋਂ ਉੱਤੇ ਆ ਰਹੀ ਹੈ ਤਾਂ ਫੇਲਡ ਬ੍ਰੇਕਡਾਊਨ ਕੀਤਾ ਹੋ ਸਕਦਾ ਹੈ। ਜੇ ਇੱਥੋਂ ਥੱਲੇ ਜਾ ਰਹੀ ਹੈ ਤਾਂ ਇੱਥੇ ਉਸਨੇ ਫੇਲਡ ਬ੍ਰੇਕਆਊਟ ਕੀਤਾ ਹੋ ਸਕਦਾ ਹੈ, ਠੀਕ ਹੈ। ਫੇਲਡ ਬ੍ਰੇਕਆਊਟ ਅਤੇ ਫੇਲਡ ਬ੍ਰੇਕਡਾਊਨ ਜਿਹੜੇ ਆ ਇਹ ਹਾਈ ਪ੍ਰੋਬੇਬਿਲਿਟੀ ਟ੍ਰੇਡ ਸੈਟਅਪ ਹੁੰਦੇ ਆ। ਜੇ ਆਪਾਂ ਇਹਨਾਂ ਨੂੰ ਮਤਲਬ ਕਿ ਪ੍ਰੈਕਟਿਸ ਨਾਲ ਕਰਦੇ ਹਾਂ ਤਾਂ ਇੱਕ ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਵੇਖਣ ਨੂੰ ਮਿਲਦੀ ਹੈ, ਕਿਉਂਕਿ ਜਦੋਂ ਵੀ ਕਿਸੇ ਜਗ੍ਹਾ 'ਤੇ ਫੇਲਡ ਬ੍ਰੇਕਡਾਊਨ ਹੁੰਦਾ ਆ ਤਾਂ ਮਾਰਕੀਟ ਨੇ ਉੱਥੋਂ ਰਿਵਰਸ ਹੋ ਕੇ ਕਿਸੇ ਮਤਲਬ ਕਿ ਦੂਰ ਦੀ ਜਗ੍ਹਾ, ਜਿਸ ਜਗ੍ਹਾ 'ਤੇ ਲਿਕੁਇਡਿਟੀ ਹੋਵੇ, ਉੱਥੋਂ ਤੱਕ ਪਹੁੰਚਣਾ ਹੁੰਦਾ, ਤਾਂ ਹੀ ਉਸਨੇ ਮਤਲਬ ਕਿ ਇੰਨੇ ਲੋਕਾਂ ਦੇ Stop Loss ਕੱਟ ਕੇ ਇੱਥੋਂ ਆਪਾਂ ਕਹਿ ਦਿੰਦੇ ਹਾਂ ਕਿ ਸਮਾਰਟ ਮਨੀ ਜਾਂ ਬਿਗ ਪਲੇਅਰਾਂ ਨੇ ਆਪਣੀ ਪੋਜੀਸ਼ਨ ਬਣਾਈ, ਲੋਕਾਂ ਨੂੰ ਮਾਰਕੀਟ ਦੇ ਵਿੱਚੋਂ ਕੱਢ ਕੇ ਤਾਂ ਮਾਰਕੀਟ ਉੱਤੇ ਕਿਸੇ ਵੱਡੀ ਜਗ੍ਹਾ ਦੀ ਲਿਕੁਇਡਿਟੀ ਲੈਣ ਜਾ ਸਕਦੀ ਹੈ, ਠੀਕ ਹੈ। ਇਸੇ ਤਰ੍ਹਾਂ ਹੀ ਉੱਤੇ ਅਪ ਸਾਈਡ ਨੂੰ ਮਾਰਕੀਟ ਨੇ ਮਤਲਬ ਕਿ ਪਿੱਛੇ ਜਿਨ੍ਹਾਂ ਲੋਕਾਂ ਨੇ ਸੈੱਲ ਕੀਤਾ ਉਹਨਾਂ ਨੂੰ ਕੱਢਣ ਤੋਂ ਬਾਅਦ ਮਾਰਕੀਟ ਜੇ ਥੱਲੇ ਜਾ ਰਹੀ ਹੈ ਤਾਂ ਥੱਲੇ ਕੋਈ ਤੁਹਾਨੂੰ ਉਸੇ ਟਾਈਮ ਫਰੇਮ ਦੀ ਵੱਡੀ ਲਿਕੁਇਡਿਟੀ ਉਹ ਲੈਣ ਜਾ ਸਕਦੀ ਆ। ਇਸ ਨੂੰ ਅਸਲ ਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਕਿ ਟ੍ਰੈਂਡ ਰਿਵਰਸਬਲ ਵੀ ਜ਼ਿਆਦਾਤਰ ਫੇਲਡ ਬ੍ਰੇਕਆਊਟ ਅਤੇ ਫੇਲਡ ਬ੍ਰੇਕਡਾਊਨ ਨਾਲ ਹੀ ਹੁੰਦਾ ਆ, ਜਿਹੜਾ ਕਿ ਹਾਈ ਪ੍ਰੋਬੇਬਿਲਿਟੀ ਹੁੰਦਾ ਆ ਅਤੇ ਜਿਹਦੇ ਵਿੱਚ ਆਪਾਂ ਕੌਨਫੀਡੈਂਸ ਨਾਲ ਟ੍ਰੇਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਕਸਰ ਮੈਂ ਇਹ ਚੀਜ਼ ਆਪਣੇ ਮਤਲਬ ਕਿ ਜਿੰਨੇ ਵੀ ਸੈਟਅਪ ਆ ਉਹਨਾਂ ਦੇ ਵਿੱਚ ਵਰਤਦਾ ਹਾਂ। ਮਤਲਬ ਜਦੋਂ ਵੀ ਇਹ ਚੀਜ਼ ਬਣਦੀ ਹੈ ਤਾਂ ਆਪਾਂ ਪੋਜੀਸ਼ਨ ਨੂੰ ਕੈਰੀ ਫੋਰਵਰਡ ਲਿਜਾਣਾ ਬਹੁਤ ਪਸੰਦ ਕਰਦੇ ਹਾਂ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਕਿ ਟਾਰਗੇਟ ਇੱਕ ਜਾਂ ਦੋ ਨਹੀਂ ਤਾਂ 3 ਦਿਨਾਂ ਦੇ ਵਿੱਚ ਮਿਲੇਗਾ ਹੀ ਮਿਲੇਗਾ। ਆਲਮੋਸਟ 95% ਚਾਂਸ ਹੁੰਦੇ ਆ, 100% ਤਾਂ ਕੁਝ ਵੀ ਮਾਰਕੀਟ ਦੇ ਵਿੱਚ ਨਹੀਂ ਹੁੰਦਾ। ਇਹ ਚੀਜ਼ ਨੂੰ ਹਮੇਸ਼ਾ ਤੁਸੀਂ ਸਮਝਣਾ ਆ ਅਤੇ ਪਹਿਲੋਂ ਕਦੇ ਵੀ ਆਪਾਂ ਇਹ ਨਹੀਂ ਮੰਨਣਾ ਕਿ ਇੱਥੇ ਫੇਲਡ ਬ੍ਰੇਕਆਊਟ ਹੋਵੇਗਾ ਜਾਂ ਫੇਲਡ ਬ੍ਰੇਕਡਾਊਨ ਹੋਵੇਗਾ, ਹੋਣ ਤੋਂ ਬਾਅਦ ਹੀ ਆਪਾਂ ਮੰਨਣਾ ਹੁੰਦਾ, ਠੀਕ ਹੈ। ਅਤੇ ਇਸ ਨੂੰ ਆਪਾਂ ਮਤਲਬ ਕਿ ਇੰਟਰਾਡੇ ਦੇ ਵਿੱਚ 5 ਮਿੰਟ ਕਿਸੇ ਵੀ ਟਾਈਮ ਫਰੇਮ 'ਤੇ ਦੇਖ ਸਕਦੇ ਹਾਂ। ਟਾਈਮ ਫਰੇਮ ਦੀ ਕੋਈ ਵੀ ਵੈਲਿਊ ਨਹੀਂ ਹੁੰਦੀ, ਹਰ ਇੱਕ ਟਾਈਮ ਫਰੇਮ 'ਤੇ ਇਹ ਚੱਲੇਗਾ, ਠੀਕ ਹੈ। ਆਓ ਹੁਣ ਚੱਲਦੇ ਹਾਂ। ਹੁਣ ਆਪਾਂ ਜਿਵੇਂ ਤੁਹਾਨੂੰ ਪਹਿਲੀਆਂ ਵੀਡੀਓ ਦੇ ਵਿੱਚ ਸਮਝਾਇਆ ਹੋਇਆ ਕਿ ਪ੍ਰਾਈਜ਼ ਇਸ ਤਰ੍ਹਾਂ ਚੱਲਦਾ ਆ, ਠੀਕ ਹੈ, ਇਸ ਤਰ੍ਹਾਂ ਕਰਕੇ ਤਾਂ ਅਸਲ ਦੇ ਵਿੱਚ ਆ ਵੀ ਇੱਕ ਬ੍ਰੇਕਆਊਟ ਹੀ ਹੋ ਰਿਹਾ ਹੈ, ਠੀਕ ਹੈ। ਬ੍ਰੇਕਆਊਟ ਤੋਂ ਬਾਅਦ ਆ ਮਤਲਬ ਕਿ ਲੋਕਾਂ ਨੂੰ ਲੱਗਦਾ ਹੈ ਕਿ ਪ੍ਰਾਈਸ ਕੀ ਹੈ ਕਿ ਬ੍ਰੇਕਆਊਟ ਲੈਵਲ ਤੋਂ ਵੈਸੇ ਟੈਕਨੀਕਲੀ ਥੱਲੇ ਨਹੀਂ ਆਉਣਾ ਚਾਹੀਦਾ, ਪਰ ਇਸ ਕੇਸ ਦੇ ਵਿੱਚ ਜਦੋਂ ਪ੍ਰਾਈਜ਼ ਇਸ ਤਰ੍ਹਾਂ ਸਵਿੰਗ ਹਾਈ ਜਾਂ ਸਵਿੰਗ ਲੋ ਬਣਾ ਕੇ ਚੱਲ ਰਿਹਾ ਹੈ, ਉਦੋਂ ਪ੍ਰਾਈਜ਼ ਇਸ ਲੈਵਲ ਤੋਂ ਥੱਲੇ ਆਉਂਦਾ ਆ। ਅਤੇ ਥੱਲੇ ਕਿਉਂ ਆਉਂਦਾ, ਉਹਦੇ ਲਈ ਤੁਹਾਨੂੰ ਪਿਛਲੀਆਂ ਵੀਡੀਓ ਵੇਖਣੀਆਂ ਪੈਣਗੀਆਂ, ਜਿਹਦੇ ਵਿੱਚ ਆਪਾਂ ਤੁਹਾਨੂੰ ਸਿੰਗਲ ਆਰਡਰ ਏਰੀਆ, ਉਸ ਤੋਂ ਇਲਾਵਾ ਓਪਨਿੰਗ ਗੈਪ ਅਤੇ ਬੁਲਿਸ਼ ਬ੍ਰੇਕਰ ਅਤੇ ਬੈਰਿਸ਼ ਬ੍ਰੇਕਰ ਬਾਰੇ ਦੱਸਿਆ ਹੈ, ਠੀਕ ਹੈ। ਉਹ ਚੀਜ਼ਾਂ ਉੱਥੇ ਛੱਡੀਆਂ ਹੁੰਦੀਆਂ ਪ੍ਰਾਈਜ਼ ਨੇ, ਉਹਨਾਂ ਨੂੰ ਫਿਲ ਕਰਨ ਆ ਜਾਂਦਾ ਹੈ, ਠੀਕ ਹੈ। ਇਹ ਚੀਜ਼ ਸਮਝ ਲਈ। ਅਤੇ ਹੁਣ ਕਈ ਵਾਰੀ ਕੀ ਹੋਵੇਗਾ ਕਿ ਬ੍ਰੇਕਆਊਟ ਜਦੋਂ ਹੋਵੇਗਾ, ਹੁਣ ਮੈਂ ਇੱਕ ਤੁਹਾਨੂੰ ਇੱਥੇ ਟੈਕਨੀਕ ਦੱਸਾਂਗਾ ਜਿਹੜੀ ਕਿ ਤੁਸੀਂ ਯਾਦ ਰੱਖਣੀ ਹੈ, ਪਰ ਗਰੰਟੀ ਨਹੀਂ ਮੰਨਣੀ, ਕਿਉਂਕਿ ਬਾਅਦ ਦੇ ਵਿੱਚ ਕੋਈ ਜਣਾ ਆ ਕੇ ਕਹੂਗਾ ਕਿ ਤੁਹਾਡੀ ਚੀਜ਼ ਚੱਲਦੀ ਨਹੀਂ। ਇਹ ਮੈਂ ਸਿਰਫ ਐਕਸਪੀਰੀਅੰਸ ਦੇ ਤੌਰ 'ਤੇ ਤੁਹਾਨੂੰ ਸ਼ੇਅਰ ਕਰਾਂਗਾ। ਤੁਸੀਂ ਦੇਖਣਾ ਹੈ ਕਿ ਪ੍ਰਾਈਜ਼ ਕੋਈ ਵੀ ਪਹਿਲੀ ਵਾਰੀ ਜਿਸ ਜਗ੍ਹਾ ਤੋਂ ਪ੍ਰਾਈਜ਼ ਡਾਊਨ ਗਿਆ ਹੈ, ਠੀਕ ਹੈ, ਦੂਸਰੀ ਵਾਰੀ ਪ੍ਰਾਈਜ਼ ਉਸ ਜਗ੍ਹਾ ਤੋਂ ਡਾਊਨ ਗਿਆ ਹੈ, ਤੀਸਰੀ ਵਾਰੀ ਫੇਰ ਪ੍ਰਾਈਜ਼ ਉੱਥੋਂ ਡਾਊਨ ਗਿਆ ਅਤੇ ਚੌਥੀ ਵਾਰੀ ਜਦੋਂ ਪ੍ਰਾਈਜ਼ ਉੱਥੇ ਆਵੇਗਾ ਤਾਂ ਜਿਹੜਾ ਬ੍ਰੇਕ ਆਊਟ ਹੋਣ ਦੇ ਪ੍ਰੋਬੇਬਿਲਿਟੀ ਆ ਉਹ ਆਲਮੋਸਟ ਤੁਹਾਡੀ 90% ਹੋ ਜਾਵੇਗੀ, ਠੀਕ ਆ। ਗਰੰਟੀ ਕੋਈ ਨਹੀਂ, ਕਿਉਂਕਿ ਚੌਥੀ ਵਾਰ ਵੀ ਪ੍ਰਾਈਜ਼ ਇੱਥੋਂ ਥੱਲੇ ਡਿੱਗ ਸਕਦਾ ਹੈ, ਠੀਕ ਆ। ਇਹ ਚੀਜ਼ ਨੂੰ ਤੁਸੀਂ ਸਮਝਣਾ ਆ। ਮਤਲਬ ਮੈਂ ਜੋ ਆਪਣਾ ਐਕਸਪੀਰੀਅੰਸ ਕੀਤਾ ਉਹਦੇ ਹਿਸਾਬ ਨਾਲ ਤੁਹਾਨੂੰ ਦੱਸ ਰਿਹਾ ਕਿ ਤਿੰਨ ਵਾਰ ਪ੍ਰਾਈਜ਼ ਇੱਕ ਜਗ੍ਹਾ ਤੋਂ ਡਿੱਗੇ ਅਤੇ ਚੌਥੀ ਵਾਰੀ ਉਸਨੂੰ ਬ੍ਰੇਕ ਆਊਟ ਕਰਨ ਦੇ ਚਾਂਸ ਹੁੰਦੇ ਆ, ਠੀਕ ਹੈ। ਅਤੇ ਇਸ ਤਰ੍ਹਾਂ ਤੁਸੀਂ ਮਤਲਬ ਕਿ ਆਪਣੇ ਮਾਈਂਡ ਦੇ ਵਿੱਚ ਬਿਠਾ ਸਕਦੇ ਜੋ ਕਿ ਹੁਣ ਬ੍ਰੇਕ ਆਊਟ ਹੋ ਸਕਦਾ ਹੈ, ਤਾਂ ਬ੍ਰੇਕ ਆਊਟ ਦੀਆਂ ਕੰਡੀਸ਼ਨਾਂ ਨੂੰ ਤੁਸੀਂ ਵੇਖਣਾ ਹੈ। ਮਤਲਬ ਇਹ ਨਹੀਂ ਮੰਨ ਲੈਣਾ ਕਿ ਬ੍ਰੇਕ ਆਊਟ ਹੀ ਹੋਵੇਗਾ ਅਤੇ ਬ੍ਰੇਕ ਆਊਟ ਵਾਸਤੇ ਟ੍ਰੇਡ ਕਰ ਲੈਣੀ ਹੈ, ਠੀਕ ਹੈ। ਅੱਜ ਦੀ ਵੀਡੀਓ 'ਚ ਤਾਂ ਆਪਾਂ ਫੇਲਡ ਬ੍ਰੇਕ ਡਾਊਨ ਅਤੇ ਫੇਲਡ ਬ੍ਰੇਕ ਆਊਟ ਸਿੱਖ ਰਹੇ ਹਾਂ, ਪਰ ਮੈਂ ਤੁਹਾਨੂੰ ਸਮਝਾ ਰਿਹਾ। ਅਤੇ ਜੇ ਪ੍ਰਾਈਜ਼ ਤੀਸਰੀ ਵਾਰ ਮਤਲਬ ਕਿ ਇੱਥੇ ਆ ਰਿਹਾ ਆ ਤਾਂ ਜਾਂ ਤਾਂ ਮਤਲਬ ਕਿ ਉਹ ਪਿਛਲੇ ਜੋ ਵੀ ਤੁਹਾਡੇ ਜਿਹੜੇ ਆ ਹਾਈ ਬਣੇ ਹੋਣਗੇ, ਠੀਕ ਹੈ, ਉਹਨਾਂ ਨੂੰ ਕ੍ਰੋਸ ਕਰਨ ਤੋਂ ਬਿਨਾਂ ਹੀ ਥੱਲੇ ਡਿੱਗਣਾ ਪਸੰਦ ਕਰੇਗਾ, ਫਿਰ ਤਾਂ ਮਤਲਬ ਕਿ ਚਲੋ ਕੋਈ ਚੱਕਰ ਨਹੀਂ, ਤੁਹਾਡੀ ਜੋ ਵੀ ਸਟ੍ਰੈਟਜੀ ਹੋਵੇਗੀ ਵੱਖਰੀ ਬਣੇਗੀ। ਪਰ ਜੇ ਪਿਛਲਿਆਂ ਨੂੰ ਕ੍ਰੋਸ ਵੀ ਕਰਦਾ ਹੈ ਤਾਂ ਤੁਸੀਂ ਮਤਲਬ ਕਿ ਇਹ ਮੰਨ ਕੇ ਚੱਲ ਸਕਦੇ ਜੋ ਕਿ ਇੱਥੇ ਫੇਲਡ ਬ੍ਰੇਕ ਆਊਟ ਹੋ ਸਕਦਾ ਹੈ, ਠੀਕ ਹੈ। ਇਹ ਇੱਕ ਸਮਝਣ ਵਾਲੀ ਚੀਜ਼ ਆ, ਇਸ ਦੇ ਵਿੱਚ ਕੋਈ ਵੀ ਇਹ ਨਹੀਂ ਕਿ ਚਾਰ ਵਾਰੀ ਆਇਆ ਤਾਂ ਹੋਵੇਗਾ ਹੀ ਹੋਵੇਗਾ, ਪੰਜ ਵਾਰੀ ਆਇਆ ਤਾਂ, ਪਰ ਇਹ ਜੋ ਚੀਜ਼ ਆਪਾਂ ਐਕਸਪੀਰੀਅੰਸ ਕੀਤੀ ਆ ਵੱਖੋ ਵੱਖ ਮਾਰਕੀਟਾਂ ਦੇ ਵਿੱਚ, ਉਹ ਮੈਂ ਤੁਹਾਨੂੰ ਸਮਝਾ ਰਿਹਾ, ਠੀਕ ਹੈ। ਇਹ ਕਿਸੇ ਵੀ ਤੁਹਾਨੂੰ ਟੈਕਨੀਕਲ ਬੁੱਕ 'ਤੇ ਜਾਂ ਕਿਤੇ ਵੀ ਤੁਹਾਨੂੰ ਨਹੀਂ ਮਿਲੇਗੀ, ਇਹ ਸਿਰਫ ਸਮਝਣ ਦੀ ਚੀਜ਼ ਹੈ ਜਿਹੜੀ ਕਿ ਆਪਾਂ ਦੇਖ ਕੇ ਸਮਝ ਸਕਦੇ ਹਾਂ। ਇਸੇ ਤਰ੍ਹਾਂ ਹੀ ਡਾਊਨ ਸਾਈਡ ਨੂੰ, ਕਿਉਂਕਿ ਪਹਿਲੀ ਵਾਰੀ ਜਦੋਂ ਵੀ ਜਿਸ ਚੀਜ਼ ਨੂੰ ਹਿੱਟ ਕਰਦਾ ਆਪਾਂ ਉੱਥੇ ਸਪੋਰਟ ਮਾਰਕ ਕਰ ਲੈਂਦੇ ਹਾਂ, ਠੀਕ ਹੈ। ਦੂਜੀ ਵਾਰੀ ਪ੍ਰਾਈਸ ਉੱਥੋਂ ਉੱਠਿਆ ਜਾਂ ਮਤਲਬ ਕਿ ਵਿਕ ਦੇ ਤੌਰ 'ਤੇ ਉਸ ਪ੍ਰਾਈਸ ਨਾਲੋਂ ਥੱਲੇ ਜਾ ਸਕਦਾ, ਉਹਦੀ ਕੋਈ ਕੰਡੀਸ਼ਨ ਨਹੀਂ ਹੁੰਦੀ। ਤੀਜੀ ਵਾਰੀ ਪ੍ਰਾਈਜ਼ ਉੱਥੋਂ ਸਪੋਰਟ ਲੈ ਰਿਹਾ ਹੈ ਤਾਂ ਤੀਜੀ ਵਾਰੀ ਹੀ ਜੇ ਬ੍ਰੇਕ ਡਾਊਨ ਕਰਨ ਦੀ ਕੋਸ਼ਿਸ਼ ਕਰ ਰਿਹਾ ਤਾਂ ਤੁਸੀਂ ਉੱਥੇ ਉਮੀਦ ਕਰ ਸਕਦੇ ਜੋ ਕਿ ਇਹ ਬ੍ਰੇਕ ਡਾਊਨ ਫੇਲਡ ਹੋ ਸਕਦਾ ਹੈ, ਠੀਕ ਹੈ। ਇਹ ਉਹ ਚੀਜ਼ ਹੈ ਕਿ ਜਿਹੜੀ ਤੁਸੀਂ ਪਹਿਲੋਂ ਸਮਝ ਲੈਣੀ ਆ ਕੁਛ ਵੀ ਬਣਨ ਤੋਂ, ਠੀਕ ਹੈ। ਉਸ ਤੋਂ ਬਾਅਦ ਆਪਾਂ ਕੰਡੀਸ਼ਨਾਂ ਵੀ ਦੇਖਣੀਆਂ, ਠੀਕ ਹੈ। ਇਹ ਮਤਲਬ ਕਿ ਇਹ ਅਸਲ ਦੇ ਵਿੱਚ ਕਿ ਆਪਣਾ ਵੇਖਣ ਦਾ ਨਜ਼ਰੀਆ ਮੈਂ ਤੁਹਾਨੂੰ ਦੇ ਰਿਹਾ ਹਾਂ ਕਿ ਆਪਾਂ ਵੇਖਣਾ ਕਿਵੇਂ ਆ।
ਕਿਉਂਕਿ ਹੁਣ ਕੁਝ ਲੋਕ ਕਹਿਣਗੇ ਕਿ ਚੌਥੀ ਵਾਰੀ ਵੀ ਗਿਆ ਤਾਂ ਵੀ ਬ੍ਰੇਕਆਊਟ ਨਹੀਂ ਹੋਇਆ, ਪੰਜਵੀਂ ਵਾਰੀ ਗਿਆ ਤਾਂ ਵੀ ਬ੍ਰੇਕਆਊਟ ਨਹੀਂ ਹੋਇਆ। ਮੈਂ ਤੈਨੂੰ ਕਿਹਾ ਨਾ 100% ਕੁਝ ਨਹੀਂ ਹੈ, ਠੀਕ ਹੈ। ਇਸ ਕਰਕੇ ਇਹ ਸਿਰਫ ਵੇਖਣ ਦਾ ਨਜ਼ਰੀਆ ਹੈ। ਮਤਲਬ ਕਿ ਜਦੋਂ ਤੀਸਰੀ ਵਾਰੀ ਪ੍ਰਾਈਸ ਬ੍ਰੇਕਡਾਊਨ ਕਰਨ ਦੀ ਕੋਸ਼ਿਸ਼ ਕਰ ਰਿਹਾ ਤਾਂ ਤੁਸੀਂ ਮੰਨ ਸਕਦੇ ਹੋ ਕਿ ਫੇਲਡ ਹੋ ਸਕਦਾ ਬ੍ਰੇਕਡਾਊਨ ਤੇ ਪ੍ਰਾਈਸ ਫੇਰ ਰਿਵਰਸ ਹੋ ਸਕਦਾ ਹੈ। ਤੇ ਚੌਥੀ ਵਾਰੀ ਜੇ ਆ ਰਿਹਾ ਤਾਂ ਤੁਸੀਂ ਮੰਨ ਸਕਦੇ ਹੋ ਕਿ ਬ੍ਰੇਕਡਾਊਨ ਹੋ ਸਕਦਾ ਹੈ ਤੇ ਤੁਸੀਂ ਬ੍ਰੇਕਡਾਊਨ ਦੀਆਂ ਕੰਡੀਸ਼ਨਾਂ ਵੇਖ ਸਕਦੇ ਹੋ। ਇਹਦੇ ਨਾਲ ਕੀ ਹੋਵੇਗਾ ਕਿ ਟ੍ਰੇਡ ਤੁਹਾਡੀ ਕਦੇ ਮਿਸ ਹੋ ਸਕਦੀ ਹੈ, ਪਰ ਤੁਹਾਡੀ ਅਬਜ਼ਰਵੇਸ਼ਨ ਪਹਿਲੋਂ ਬਣ ਜਾਵੇਗੀ ਕਿ ਆਹ ਚੀਜ਼ ਹੋ ਸਕਦੀ ਹੈ, ਠੀਕ ਹੈ। ਇਹ ਚੀਜ਼ ਨੂੰ ਧਿਆਨ ਨਾਲ ਸਮਝੋ। ਹੁਣ ਚਲੋ ਆਪਾਂ ਚੱਲਦੇ ਹਾਂ ਚਾਰਟ 'ਤੇ, ਦੇਖਾਂਗੇ ਕਿ ਕਿਵੇਂ ਆਪਾਂ ਦੇਖਣਾ ਹੈ ਤੇ ਕਿਹੜਾ ਕੈਂਡਲ ਕਲੋਜ਼ ਹੋਣ 'ਤੇ ਆਪਾਂ ਮੰਨਣਾ ਹੈ ਤੇ ਮੈਂ ਕਿਵੇਂ ਇਸ ਨੂੰ ਪਲਾਨ ਕਰਦਾ ਹਾਂ, ਠੀਕ ਹੈ। ਪਹਿਲੋਂ ਪਿਛਲੀਆਂ ਵੀਡੀਓ ਦੇਖੋ ਬ੍ਰੇਕਆਊਟ ਵਾਲੀਆਂ ਜ਼ਰੂਰ, ਤਾਂ ਜੋ ਤੁਹਾਨੂੰ ਪਤਾ ਚੱਲੇ ਕਿ ਕਿਹੜੀ ਕੰਡੀਸ਼ਨ 'ਚ ਬ੍ਰੇਕਆਊਟ ਹੋਵੇਗਾ, ਕਿਉਂਕਿ ਇਹੀ ਚੀਜ਼ ਜਿਹੜੀ ਮਾਰਕੀਟ ਦਾ ਅਗਲਾ ਟ੍ਰੈਂਡ ਡਿਸਾਈਡ ਕਰਦੀ ਹੈ ਕਿ ਅੱਗੇ ਮਾਰਕੀਟ ਨੇ ਕਿਸ ਸਾਈਡ ਨੂੰ ਜਾਣਾ ਹੈ। ਹੁਣ ਦੇਖੋ ਸਕਰੀਨ 'ਤੇ ਆਪਾਂ ਇੱਥੇ ਇੱਕ ਸਪੋਰਟ ਮਾਰਕ ਕਰ ਲਵਾਂਗੇ, ਕਿਉਂਕਿ ਇਸ ਜਗ੍ਹਾ ਤੋਂ ਪ੍ਰਾਈਸ ਉੱਤੇ ਗਿਆ ਸੀ, ਠੀਕ ਹੈ। ਇਸ ਜਗ੍ਹਾ ਤੋਂ ਪ੍ਰਾਈਸ ਉੱਤੇ ਗਿਆ ਸੀ ਤਾਂ ਆਪਾਂ ਇਸ ਨੂੰ ਸਪੋਰਟ ਮਾਰਕ ਕਰ ਲਿਆ, ਠੀਕ ਹੈ। ਹੁਣ ਆਪਾਂ ਦੇਖਾਂਗੇ ਕਿ ਦੁਬਾਰਾ ਜਦੋਂ ਪ੍ਰਾਈਸ ਇੱਥੇ ਆਵੇਗਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਦੂਜੀ ਵਾਰੀ ਜਦੋਂ ਪ੍ਰਾਈਸ ਇੱਥੇ ਆਵੇਗਾ ਤੇ ਆਪਾਂ ਉਮੀਦ ਕਰਾਂਗੇ ਕਿ ਫੇਲਡ ਬ੍ਰੇਕਡਾਊਨ ਹੋਵੇਗਾ। ਉਮੀਦ, ਠੀਕ ਹੈ, ਮੰਨਣਾ ਨਹੀਂ ਕੁਛ ਵੀ ਚੀਜ਼ ਮਾਰਕੀਟ ਦੇ ਵਿੱਚ, ਮੰਨਣੀ ਬਿਲਕੁਲ ਵੀ ਨਹੀਂ, ਚਾਰਟ ਨੂੰ ਨਿਊਟਰਲ ਹੋ ਕੇ ਵੇਖਣਾ ਹੈ, ਠੀਕ ਹੈ। ਆਪਾਂ ਮੰਨਾਂਗੇ ਕਿ ਫੇਲਡ ਬ੍ਰੇਕਡਾਊਨ ਹੋ ਸਕਦਾ ਹੈ ਤੇ ਦੁਬਾਰਾ ਆਪਾਂ ਇੱਥੋਂ ਜੇ ਫੇਲਡ ਬ੍ਰੇਕਡਾਊਨ ਹੁੰਦਾ ਹੈ ਤਾਂ ਬਾਏ ਵਾਸਤੇ ਸੋਚਾਂਗੇ, ਕਿਉਂਕਿ ਇੱਕ ਵਾਰ ਪ੍ਰਾਈਸ ਆਇਆ ਹੈ ਤਾਂ ਇਹ ਸਪੋਰਟ ਬਣ ਗਿਆ, ਹਰ ਇੱਕ ਬੰਦੇ ਦੀ ਨਜ਼ਰ ਦੇ ਵਿੱਚ ਇਹ ਸਪੋਰਟ ਬਣ ਗਿਆ ਹੈ, ਠੀਕ ਹੈ। ਤਾਂ ਹੁਣ ਆਪਾਂ ਦੇਖਦੇ ਹਾਂ ਕਿ ਬਾਅਦ ਦੇ ਵਿੱਚ ਪ੍ਰਾਈਸ ਕਿਸ ਤਰ੍ਹਾਂ ਇੱਥੇ ਆਇਆ, ਠੀਕ ਹੈ। ਇਸ ਨੂੰ ਪਲੇ ਕਰਦੇ ਹਾਂ ਅੱਗੇ ਤਾਂ ਜੋ ਤੁਹਾਨੂੰ ਆਸਾਨੀ ਨਾਲ ਸਮਝ ਆ ਸਕੇ, ਠੀਕ ਹੈ। ਤੇ ਬਹੁਤ ਹੀ ਮਤਲਬ ਕਿ ਮਾਰਕੀਟ ਨੂੰ ਦੇਖਣਾ ਬਹੁਤ ਸਿੰਪਲ ਆ, ਪਰ ਜੇ ਆਪਾਂ ਸਮਝੀਏ ਤਾਂ, ਠੀਕ ਹੈ, ਤੇ ਪ੍ਰੈਕਟਿਸ ਕਰੀਏ ਫਿਰ ਬਹੁਤ ਸੌਖਾ ਆ, ਪਰ ਜੇ ਆਪਾਂ ਹਰ ਜਗ੍ਹਾ 'ਤੇ ਐਂਟਰੀ ਲੱਭਦੇ ਹਾਂ ਫਿਰ ਬਹੁਤ ਔਖਾ ਹੈ, ਠੀਕ ਹੈ। ਤੇ ਦੂਜੀ ਕੰਡੀਸ਼ਨ ਇਹ ਆ ਕਿ ਜਦੋਂ ਵੀ ਕੋਈ ਫੇਲਡ ਬ੍ਰੇਕਡਾਊਨ ਹੁੰਦਾ ਆ ਜਾਂ ਬ੍ਰੇਕਆਊਟ ਹੁੰਦਾ ਆ, ਉੱਥੇ ਪਿੱਛੇ ਮਤਲਬ ਕਿ ਜਦੋਂ ਆਹ ਆਪਾਂ ਸਪੋਰਟ ਜਿਵੇਂ ਮਾਰਕ ਕੀਤਾ ਹੋਇਆ ਆ, ਤਾਂ ਪਿੱਛੇ ਕੋਈ ਇਹੋ ਜਿਹੀ ਜਗ੍ਹਾ ਹੁੰਦੀ ਆ ਜਿਹੜੀ ਕਿ ਅਨਟੈਸਟਡ ਹੁੰਦੀ ਆ, ਠੀਕ ਹੈ। ਜਿਹੜਾ ਲੈਵਲ ਟੈਸਟ ਨਹੀਂ ਹੋਇਆ ਹੁੰਦਾ, ਕੋਈ ਓਪਨਿੰਗ ਗੈਪ ਹੋ ਸਕਦਾ, ਕੁਝ ਵੀ ਹੋ ਸਕਦਾ ਆ, ਕੋਈ ਸਿੰਗਲ ਆਰਡਰ ਏਰੀਆ ਹੋ ਸਕਦਾ ਆ, ਤਾਂ ਉਹਦਾ ਕਾਰਨ ਹੋ ਸਕਦਾ ਹੈ ਕਿ ਇਹ ਬ੍ਰੇਕਡਾਊਨ ਹੋਵੇਗਾ, ਠੀਕ ਹੈ, ਫੇਲਡ ਬ੍ਰੇਕਡਾਊਨ ਹੋਵੇਗਾ। ਕਿਉਂਕਿ ਜੇ ਇਸਨੇ ਬ੍ਰੇਕਡਾਊਨ ਹੋਣ ਦੀ ਇੱਕ ਹੋਰ ਵੀ ਕੰਡੀਸ਼ਨ ਹੁੰਦੀ ਹੈ ਕਿ ਤੁਸੀਂ ਇਸ ਸਾਈਡ 'ਤੇ ਦੇਖਣਾ ਹੁੰਦਾ ਹੈ ਕਿ ਲਾਗੇ ਲਾਗੇ ਮਤਲਬ ਕੋਈ ਲੋ ਬਣੇ ਹੋਣ, ਜਿਵੇਂ ਕਿ ਅਗਲਾ ਲੋ ਬਹੁਤ ਦੂਰ ਹੈ, ਤਾਂ ਇਸ ਕੇਸ ਦੇ ਵਿੱਚ ਕੀ ਆ ਕਿ ਬ੍ਰੇਕਡਾਊਨ ਹੋਣ ਦੇ ਚਾਂਸ ਘੱਟ ਜਾਂਦੇ ਆ ਅਤੇ ਫੇਲਡ ਬ੍ਰੇਕਡਾਊਨ ਹੋਣ ਦੇ ਚਾਂਸ ਵੱਧ ਜਾਂਦੇ ਆ, ਕਿਉਂਕਿ ਲਿਕੁਇਡਿਟੀ ਬਹੁਤ ਦੂਰ ਆ। ਅਤੇ ਜਾਂ ਇੱਥੇ ਜੇ ਬ੍ਰੇਕਡਾਊਨ ਮਾਰਕੀਟ ਨੇ ਕਰਨਾ ਆ ਤਾਂ ਉਸਨੂੰ ਕੰਸੋਲੀਡੇਟ ਕਰਕੇ ਰੇਂਜ ਬਣਾਉਣੀ ਪਵੇਗੀ ਛੋਟੀ ਜਿਹੀ, ਫਿਰ ਬ੍ਰੇਕਡਾਊਨ ਕਰ ਸਕੇਗੀ ਕਿ SL create ਕਰਕੇ, ਠੀਕ ਹੈ। ਇਸ ਕੇਸ ਦੇ ਵਿੱਚ ਜਦੋਂ ਅਗਲੀ ਲਿਕੁਇਡਿਟੀ ਜੇ ਤਾਂ ਮਤਲਬ ਕਿ ਇੱਥੇ ਲਾਗੇ ਜੇ ਹੁੰਦਾ ਕੋਈ ਲੋ, ਮਤਲਬ ਜੇ ਇਕੁਅਲ ਲੋ ਹੁੰਦੇ, 1 2 3 ਲੋ, ਮਤਲਬ ਕਿ ਇਸ ਤਰ੍ਹਾਂ ਟ੍ਰੈਂਡ ਲਾਈਨ ਟਾਈਪ ਹੁੰਦੀ, ਤਾਂ ਇਹ 90% ਬ੍ਰੇਕਡਾਊਨ ਹੋਣਾ ਸੀ। ਪਰ ਇੱਥੇ ਕੀ ਹੈ ਕਿ ਅਗਲਾ ਆਪਣਾ ਲੋ ਬਹੁਤ ਦੂਰ ਸੀ ਤੇ ਮਾਰਕੀਟ ਨੇ ਇੱਥੇ ਟਾਈਮ ਵੀ ਸਪੈਂਡ ਨਹੀਂ ਕੀਤਾ, ਸਿੱਧਾ ਹੀ ਬ੍ਰੇਕ ਕੀਤਾ, ਤੇ ਹਾਈ ਪ੍ਰੋਬੇਬਿਲਿਟੀ ਆ ਕਿ ਇਹ ਤੁਹਾਡਾ ਬ੍ਰੇਕਡਾਊਨ ਫੇਲਡ ਹੋਵੇਗਾ। ਦੂਜੀ ਕੰਡੀਸ਼ਨ ਇੱਥੇ ਹੋਰ ਕੀ ਸੀ ਕਿ ਇੱਥੇ ਇੱਕ ਓਪਨਿੰਗ ਗੈਪ ਸੀ ਜਿਹੜਾ ਕਿ ਅਨਫਿਲਡ ਸੀ। ਅਸਲ 'ਚ ਮਾਰਕੀਟ ਉਸ ਤੋਂ ਸਪੋਰਟ ਲੈ ਕੇ ਗਈ ਹੈ, ਪਰ ਆਪਣੇ ਇਸ ਲੈਵਲ ਦਾ ਫੇਲਡ ਬ੍ਰੇਕਡਾਊਨ ਹੋ ਗਿਆ ਹੈ, ਠੀਕ ਹੈ। ਐਵੇਂ ਹੀ ਆਪਾਂ ਮਤਲਬ ਕਿ ਦੇਖਦੇ ਹਾਂ, ਇਸੇ ਕਰਕੇ ਪਿੱਛੇ ਚਾਰਟ ਆਪਾਂ ਜ਼ਰੂਰ ਦੇਖਣਾ ਹੁੰਦਾ। ਪਰ ਜਦੋਂ ਇਹ ਆਲ ਟਾਈਮ ਹਾਈ 'ਤੇ ਹੋਵੇਗਾ, ਉਦੋਂ ਫਿਰ ਆਪਾਂ ਪ੍ਰਾਈਸ ਨੂੰ ਹੀ ਸਮਝਣਾ ਹੁੰਦਾ ਉਦੋਂ, ਕਿਉਂਕਿ ਆਪਣੇ ਕੋਲੇ ਪਿੱਛੇ ਕੋਈ ਵੀ ਰੈਜ਼ਿਸਟੈਂਸ ਨਹੀਂ ਹੁੰਦਾ। ਪਰ ਜ਼ਿਆਦਾਤਰ ਮਾਰਕੀਟ ਤਾਂ ਚਲੋ ਥੱਲੇ ਹੀ ਰਹਿੰਦੀ ਹੈ ਤੇ ਥੱਲੇ ਆਪਾਂ ਇਹ ਚੀਜ਼ਾਂ ਆਰਾਮ ਨਾਲ ਦੇਖ ਸਕਦੇ ਹਾਂ, ਠੀਕ ਹੈ। ਹੁਣ ਇੱਥੇ ਦੇਖੋ, ਪਿਛਲੀ ਵੀਡੀਓ ਦੇ ਵਿੱਚ ਆਪਾਂ ਕੀ ਸਿੱਖਿਆ ਸੀ ਕਿ ਕਿਸੇ ਵੀ ਲੈਵਲ ਦਾ ਬ੍ਰੇਕਡਾਊਨ ਹੋਣ 'ਤੇ ਆਪਾਂ ਟ੍ਰੇਡ ਕਿਵੇਂ ਕਰਦੇ ਹਾਂ, ਠੀਕ ਹੈ। ਉਹ ਮੈਂ ਇੱਥੇ ਨਹੀਂ ਦੱਸਾਂਗਾ। ਨੈਕਸਟ ਕੈਂਡਲ ਨੇ ਦੇਖੋ ਕਿ ਪਹਿਲੇ ਕੈਂਡਲ ਦਾ ਲੋ ਬ੍ਰੇਕ ਨਹੀਂ ਕੀਤਾ, ਠੀਕ ਹੈ। ਤਾਂ ਉਸ ਤੋਂ ਬਾਅਦ ਆ ਤੀਸਰਾ ਕੈਂਡਲ ਵਿੱਚ ਆ ਕੇ ਕਲੋਜ਼ ਹੋ ਗਿਆ। ਇਸ ਨੂੰ ਆਪਾਂ ਕਹਿੰਦੇ ਆ ਰਾਊਂਡਿੰਗ ਫੇਲਡ ਬ੍ਰੇਕਡਾਊਨ, ਠੀਕ ਹੈ। ਬ੍ਰੇਕਡਾਊਨ ਲੈਵਲ ਕੀ ਸੀ ਆਪਣਾ? ਆ ਜਿਹੜਾ ਪਹਿਲਾਂ ਕਲੋਜ਼ ਕੀਤਾ ਇਸ ਤੋਂ ਥੱਲੇ। ਜਿਹੜੇ ਲੋਕ ਕਲੋਜ਼ ਹੋਣ ਤੇ ਹੀ ਐਂਟਰੀਆਂ ਕਰ ਲੈਂਦੇ ਆ, ਉਹ ਕੀ ਟਰੈਪ ਹੋ ਗਏ। ਐਸਐਲ ਉਹਨਾਂ ਦੇ ਕਿੱਥੇ ਹੁੰਦੇ ਆ? ਪਿਛਲੀ ਵੀਡੀਓ 'ਚ ਤੁਹਾਨੂੰ ਦੱਸਿਆ ਸੀ ਨਾ, ਐਸਐਲ ਕਿੱਥੇ ਲਗਾਉਣਾ ਪਸੰਦ ਕਰਦੇ ਆਪਾਂ, ਜਾਂ ਸਵਿੰਗ ਹਾਈ ਜਾਂ ਲਾਸਟ ਕੈਂਡਲ ਦੇ ਉੱਤੇ, ਠੀਕ ਹੈ। ਜਿਨ੍ਹਾਂ ਨੇ ਬ੍ਰੇਕ ਡਾਊਨ ਤੇ ਟ੍ਰੇਡ ਉਸੇ ਤਰ੍ਹਾਂ ਹੀ ਕਰ ਲਈ ਬਿਨਾਂ ਕਨਫਰਮੇਸ਼ਨ ਤੋਂ। ਜਿਹੜੀ ਮੈਂ ਤੁਹਾਨੂੰ ਕਨਫਰਮੇਸ਼ਨ ਦੱਸੀ ਸੀ ਪਿੱਛੇ, ਉਹ ਕੀ ਸੀ ਕਿ ਅਗਲਾ ਕੈਂਡਲ ਉਹਦਾ ਲੋ ਬ੍ਰੇਕ ਕਰੇ, ਫਿਰ ਆਪਾਂ ਐਂਟਰੀ ਕਰਦੇ ਹਾਂ। ਇਸਨੇ ਲੋ ਬ੍ਰੇਕ ਕੀਤਾ? ਨਹੀਂ ਕੀਤਾ। 100% ਕੁਛ ਨਹੀਂ ਹੋਵੇਗਾ, ਲੋ ਬ੍ਰੇਕ ਕਰਕੇ ਵੀ ਫੇਲਡ ਬ੍ਰੇਕ ਡਾਊਨ ਹੋ ਸਕਦਾ ਹੈ। ਪਰ ਮੇਨ ਗੱਲ ਕੀ ਹੈ ਕਿ ਤੁਹਾਨੂੰ ਪਹਿਲਾਂ ਕਿਵੇਂ ਪਤਾ ਸੀ ਕਿ ਇੱਥੋਂ ਫੇਲਡ ਬ੍ਰੇਕ ਡਾਊਨ ਹੋ ਸਕਦਾ? ਪਹਿਲਾਂ ਆਪਾਂ ਅਬਜ਼ਰਵੇਸ਼ਨ ਕੀਤੀ ਹੁੰਦੀ ਹੈ, ਠੀਕ ਹੈ। ਪ੍ਰਾਈਸ ਕਨਫਰਮੇਸ਼ਨ ਆਪਾਂ ਬਾਅਦ ਦੇ ਵਿੱਚ ਦੇਖਦੇ ਹਾਂ, ਕਿਉਂਕਿ ਇਹ ਲੈਵਲ ਇੱਕ ਵਾਰ ਹੀ ਟੈਸਟ ਹੋਇਆ ਸੀ, ਤਾਂ ਕਰਕੇ ਇੱਥੋਂ ਬਾਇਰ ਦੇ ਐਕਟਿਵ ਹੋਣ ਦੇ ਗੱਲ ਚਾਂਸ ਸੀ। ਦੂਜਾ ਅੱਗੇ ਲਿਕੁਇਡਿਟੀ ਨਹੀਂ ਹੈਗੀ ਸੀ ਤੇ ਇੱਕ ਓਪਨਿੰਗ ਗੈਪ ਵੀ ਸੀ, ਠੀਕ ਹੈ। ਹੁਣ ਚਲੋ ਇੱਥੇ ਟ੍ਰੇਡ ਕਿਵੇਂ ਕਰਨੀ ਹੈ, ਠੀਕ ਹੈ। ਹੁਣ ਮੈਂ ਮਤਲਬ ਕਿ ਟ੍ਰੇਡ ਕਿਵੇਂ ਕਰਦਾ ਹਾਂ, ਤੁਹਾਨੂੰ ਇਹ ਦੱਸਾਂਗਾ, ਠੀਕ ਹੈ। ਹੁਣ ਕੈਂਡਲ ਇੱਥੇ ਵੱਡਾ ਬਣਿਆ ਹੋਵੇਗਾ ਤਾਂ ਕਈ ਲੋਕਾਂ ਨੂੰ ਲੱਗੇਗਾ ਕਿ ਆਪਾਂ ਟ੍ਰੇਡ ਹੀ ਨਹੀਂ ਕਰਨੀ, ਪਰ ਟ੍ਰੇਡ ਆਪਾਂ ਕਰ ਸਕਦੇ ਹਾਂ, ਠੀਕ ਹੈ। ਕੈਂਡਲ ਵੱਡੇ ਛੋਟੇ ਦੀ ਕੋਈ ਗੱਲ ਨਹੀਂ ਹੁੰਦੀ, ਮੇਨ ਇਹ ਆ ਕਿ ਤੁਸੀਂ ਪ੍ਰੈਕਟਿਸ ਕਿੰਨੀ ਕੀਤੀ ਆ। ਜੇ ਪ੍ਰੈਕਟਿਸ ਨਹੀਂ ਹੈਗੀ ਤਾਂ ਕੁਛ ਵੀ ਤੁਸੀਂ ਨਹੀਂ ਕਰ ਸਕਦੇ, ਠੀਕ ਹੈ। ਹੁਣ ਇਹ ਜਿਹੜਾ ਆਪਣਾ ਇੱਕ ਬ੍ਰੇਕਆਊਟ ਫੇਲਡ ਇੱਕ ਹੋਰ ਤਰ੍ਹਾਂ ਵੀ ਹੋਵੇਗਾ, ਇਹ ਇੱਕ ਹੋਰ ਤਰ੍ਹਾਂ ਹੋਇਆ, ਠੀਕ ਹੈ। ਉਹ ਮੈਂ ਤੁਹਾਨੂੰ ਇੱਥੇ ਉੱਤੇ ਵਿਖਾਵਾਂਗਾ, ਪਹਿਲਾਂ ਇਹ ਸਿੱਖੋ, ਠੀਕ ਹੈ। ਇਹਦੇ ਵਿੱਚ ਆਪਾਂ ਟ੍ਰੇਡ ਉਹ ਪਹਿਲਾਂ ਤਾਂ ਆਪਾਂ ਵੇਟ ਕਰਦੇ ਹਾਂ ਕਿ ਇਹਦੇ ਥੱਲੇ ਕਲੋਜ਼ ਹੋ ਗਿਆ ਤਾਂ ਆਪਾਂ ਮੰਨ ਲਿਆ ਕਿ ਬ੍ਰੇਕ ਡਾਊਨ ਹੋ ਸਕਦਾ ਹੈ ਆਪਣੇ ਮਾਈਂਡ ਦੇ ਵਿੱਚ, ਠੀਕ ਹੈ। ਜਦੋਂ ਦੁਬਾਰਾ ਕੈਂਡਲ ਉਸੇ ਹੀ ਲੈਵਲ ਤੋਂ ਉੱਤੇ ਆ ਕੇ ਕਲੋਜ਼ ਕਰ ਦੇਵੇ, ਕਿਉਂਕਿ ਆਹ ਕੈਂਡਲ ਤਾਂ ਕਲੋਜ਼ ਨਹੀਂ ਹੋਇਆ ਸੀ, ਆਹ ਕੈਂਡਲ ਜਦੋਂ ਉੱਤੇ ਕਲੋਜ਼ ਹੋਵੇਗਾ ਉਸ ਤੋਂ ਬਾਅਦ ਆਪਾਂ ਮੰਨਣਾ ਹੈ, ਠੀਕ ਹੈ ਜੀ। ਜਿੰਨਾ ਚਿਰ ਕਲੋਜ਼ ਨਹੀਂ ਹੁੰਦਾ ਓਨਾ ਚਿਰ ਕੁਝ ਨਹੀਂ ਮੰਨਣਾ, ਨਹੀਂ ਤਾਂ ਮਾਰਕੀਟ ਬਹੁਤ ਹੀ ਟਰੈਪ ਕਰੂਗੀ। ਕਲੋਜ਼ ਹੋ ਗਿਆ, ਸਿੰਪਲ ਹੈ, ਠੀਕ ਹੈ। ਕੈਂਡਲ ਕਲੋਜ਼ ਹੋ ਗਿਆ, ਦੇਖ ਸਕਦੇ ਹੋ। ਕਲੋਜ਼ ਇਕੱਲਾ ਇਸ ਲੈਵਲ ਤੋਂ ਉੱਤੇ ਨਹੀਂ ਹੋਇਆ, ਜਿਹੜੇ ਕੈਂਡਲ ਨੇ ਆਪਣਾ ਬ੍ਰੇਕਡਾਊਨ ਕੀਤਾ ਸੀ ਉਸ ਤੋਂ ਵੀ ਉੱਤੇ ਕਲੋਜ਼ ਹੋਇਆ, ਤਾਂ ਇਹਦੇ ਵਾਸਤੇ ਆਪਾਂ ਐਂਟਰੀ ਇਸੇ ਜਗ੍ਹਾ 'ਤੇ ਹੀ ਲੈ ਲਵਾਂਗੇ, ਠੀਕ ਹੈ। ਕਈ ਵਾਰੀ ਕੀ ਹੋਵੇਗਾ ਕਿ ਪ੍ਰਾਈਸ ਮਤਲਬ ਕਿ ਇਸ ਲੈਵਲ ਤੋਂ ਉੱਤੇ ਆ ਕੇ ਕਲੋਜ਼ ਹੋ ਜਾਵੇਗਾ, ਪਰ ਜਿਸ ਕੈਂਡਲ ਨੇ ਬ੍ਰੇਕਡਾਊਨ ਕੀਤਾ ਹੋਵੇਗਾ ਉਸ ਤੋਂ ਉੱਤੇ ਕਲੋਜ਼ ਨਹੀਂ ਹੋਵੇਗਾ, ਠੀਕ ਹੈ, ਉਹ ਕੇਸ ਵੱਖਰਾ ਹੋਵੇਗਾ। ਹੁਣ ਇੱਥੇ ਆਪਣੇ ਕੀ ਬਣੇ, 3 ਕੈਂਡਲਸਟਿਕ ਰੂਲ ਵੀ ਬਣ ਗਏ, ਠੀਕ ਹੈ। 3 ਕੈਂਡਲਸਟਿਕ ਰੂਲ ਕੀ ਬਣੇ? ਪਿਛਲੇ ਕੈਂਡਲ ਦਾ ਲੋ ਬ੍ਰੇਕ ਕੀਤੇ ਬਿਨਾਂ ਇਸ ਕੈਂਡਲ ਦੇ ਹਾਈ 'ਤੇ ਵੀ ਕਲੋਜ਼ ਹੋ ਗਿਆ, ਤੇ ਜਿਸ ਕੈਂਡਲ ਨੇ ਬ੍ਰੇਕ ਡਾਊਨ ਕੀਤਾ ਸੀ ਉਸ 'ਤੇ ਵੀ ਕਲੋਜ਼ ਹੋ ਗਿਆ। ਕਈ ਵਾਰੀ ਇਹ ਕੰਡੀਸ਼ਨ ਤੁਹਾਡੀ ਇਸ ਤਰ੍ਹਾਂ ਬਣੇਗੀ ਕਿ ਆਹ ਕੈਂਡਲ ਆ, ਨੈਕਸਟ ਕੈਂਡਲ ਇਸ ਕੈਂਡਲ ਦਾ ਲੋ ਬ੍ਰੇਕ ਨਹੀਂ ਕਰੇਗਾ ਤਾਂ ਉਸੇ ਤਰ੍ਹਾਂ ਉੱਤੇ ਆ ਕੇ ਕਲੋਜ਼ ਹੋ ਜਾਵੇਗਾ ਪਿਛਲੇ ਕੈਂਡਲ, ਉੱਥੇ ਵੀ ਆਪਾਂ ਇਹ ਟ੍ਰੇਡ ਕਰ ਸਕਦੇ ਹਾਂ, ਠੀਕ ਹੈ। ਹੁਣ ਇੱਥੇ ਜਦੋਂ ਇਸ ਤਰ੍ਹਾਂ ਦੀ ਕੰਡੀਸ਼ਨ ਬਣੇਗੀ ਤਾਂ ਕੈਂਡਲ ਕਲੋਜ਼ ਹੋਣ 'ਤੇ ਹੀ ਤੁਹਾਡੀ ਐਂਟਰੀ ਹੋ ਜਾਵੇਗੀ, ਤਾਂ Stop Loss ਤੁਹਾਡਾ ਇਹ ਹੋਵੇਗਾ। ਟਾਰਗੇਟ ਤਾਂ ਤੁਹਾਨੂੰ ਪਹਿਲਾਂ ਪਤਾ ਹੀ ਹੈ ਕਿਵੇਂ ਆਪਾਂ ਕੱਢਦੇ ਹਾਂ ਕਿ ਅਗਲੇ ਜੋ ਵੀ ਆਪਣੇ ਸਵਿੰਗ ਹਾਈ ਹੁੰਦੇ ਆ ਉਹ ਆਪਣੇ ਟਾਰਗੇਟ ਹੁੰਦੇ ਆ, ਠੀਕ ਹੈ। ਇਸ ਤਰ੍ਹਾਂ ਆਪਾਂ ਟ੍ਰੇਡ ਪਲਾਨ ਕਰਦੇ ਹਾਂ। ਫੇਲਡ ਬ੍ਰੇਕਡਾਊਨ ਤੇ ਹੁਣ ਇਹਦੇ ਵਿੱਚ ਜਿਹੜੀ ਤੁਹਾਡੀ ਕੰਡੀਸ਼ਨ ਇਹ ਫੁੱਲਫਿਲ ਹੋ ਗਈ ਕਿ ਇੱਥੇ ਸਟਰਕਚਰ ਵੀ ਸ਼ਿਫਟ ਹੋ ਗਿਆ, ਠੀਕ ਹੈ, ਇੱਥੇ ਸਟਰਕਚਰ ਵੀ ਸ਼ਿਫਟ ਹੋ ਗਿਆ, ਡਿਪ ਆਵੇਗੀ ਤਾਂ ਫਿਰ ਤੁਸੀਂ ਬਾਏ ਹੀ ਕਰਨਾ ਹੈ, ਠੀਕ ਹੈ। ਪਰ ਕਈ ਵਾਰੀ ਤੁਹਾਨੂੰ ਜਿਵੇਂ ਦੱਸਿਆ ਕਿ ਇੱਥੇ ਸਵਿੰਗ ਹਾਈ ਨਹੀਂ ਹੋਵੇਗਾ, ਉੱਥੇ ਆਪਾਂ ਕਿਵੇਂ ਟ੍ਰੇਡ ਕਰਨੀ ਉਹ ਵੀ ਮੈਂ ਤੁਹਾਨੂੰ ਦਿਖਾਵਾਂਗਾ, ਠੀਕ ਹੈ। ਚਲੋ ਉਹ ਵੀ ਦੇਖਦੇ ਹਾਂ। ਇਹ ਹੁਣ ਆਪਣੀ ਟ੍ਰੇਡ ਹੋ ਗਈ, ਟਾਰਗੇਟ ਤੁਹਾਨੂੰ ਪਤਾ ਹੈ ਕਿੱਥੇ ਹੋਣਗੇ, ਇਸ ਨੂੰ ਤੁਸੀਂ 5 ਮਿੰਟ 15 ਮਿੰਟ ਕਿਸੇ 'ਤੇ ਵੀ ਦੇਖ ਸਕਦੇ ਹੋ, ਠੀਕ ਹੈ। ਹੁਣ ਆਪਾਂ ਜੇ 5 ਮਿੰਟ 'ਤੇ ਟ੍ਰੇਡ ਕਰਨੀ ਹੁੰਦੀ ਤਾਂ ਕਿਵੇਂ ਦੇਖਾਂਗੇ? ਹੁਣ ਦੇਖੋ ਕਿ ਜਿਹੜੀ ਆਪਾਂ ਆਹ ਟ੍ਰੇਡ ਕੀਤੀ ਹੈ ਨਾ, ਜਿਹੜੀ ਆਪਾਂ ਇੱਥੇ ਟ੍ਰੇਡ ਕੀਤੀ ਹੈ ਸਵਿੰਗ ਹਾਈ ਦੇ ਬ੍ਰੇਕ ਆਊਟ ਹੋਣ ਤੋਂ ਬਾਅਦ ਕੀਤੀ ਹੈ, ਮਤਲਬ ਥੱਲੇ ਫੇਲਡ ਬ੍ਰੇਕਡਾਊਨ ਹੋਇਆ ਪਰ ਇਸ ਸਾਈਡ ਬ੍ਰੇਕ ਆਊਟ ਹੋਇਆ, ਤਾਂ ਕਰਕੇ ਇਹ ਟ੍ਰੇਡ ਜਿਹੜੀ ਹੈ ਹਾਈ ਪ੍ਰੋਬੇਬਿਲਿਟੀ ਹੋਵੇਗੀ, ਠੀਕ ਹੈ। ਜਿਹੜੀ ਹੁਣ ਆਪਾਂ ਮਤਲਬ ਕਿ ਸਵਿੰਗ ਹਾਈ ਦੇ ਬ੍ਰੇਕ ਹੋਣ ਤੋਂ ਬਿਨਾਂ ਸਿਰਫ ਲੈਵਲ 'ਤੇ ਹੀ ਫੇਲਡ ਬ੍ਰੇਕਡਾਊਨ 'ਤੇ ਕਰਾਂਗੇ, ਉਹ ਲੋ ਪ੍ਰੋਬੇਬਿਲਿਟੀ ਹੋਵੇਗੀ। ਹੁਣ ਆਪਾਂ 5 ਮਿੰਟ 'ਤੇ ਚੱਲਾਂਗੇ ਇਹੀ ਚਾਰਟ, ਚਲੋ 5 'ਤੇ ਨਹੀਂ, ਜੇ ਆਪਾਂ 15 'ਤੇ ਦੇਖਦੇ ਹਾਂ, ਉੱਤੇ ਵਾਲਾ ਦੇਖ ਲੈਂਦੇ ਹਾਂ, ਠੀਕ ਹੈ। ਤੇ ਜਿਹੜੀ ਦੂਜੀ ਆਪਣੀ ਕੰਡੀਸ਼ਨ ਹੁੰਦੀ ਹੈ ਉਹ ਆ ਬਣੀ ਹੈ, ਜਿਵੇਂ ਦੇਖੋਗੇ ਇਸ ਲੈਵਲ ਦਾ ਫੇਲਡ ਬ੍ਰੇਕ ਆਊਟ ਹੋਇਆ, ਠੀਕ ਹੈ, ਇੱਥੇ ਬ੍ਰੇਕ ਆਊਟ ਆ, ਉਹ ਬ੍ਰੇਕ ਡਾਊਨ ਸੀ, ਕੈਂਡਲ ਉੱਤੇ ਗਿਆ, ਠੀਕ ਹੈ, ਵਿਕ ਮਾਰ ਕੇ ਹੀ ਵਿੱਚ ਕਲੋਜ਼ ਹੋ ਗਿਆ, ਠੀਕ ਹੈ, ਵਿਕ ਮਾਰ ਕੇ ਹੀ ਵਿੱਚ ਕਲੋਜ਼ ਹੋ ਗਿਆ, ਜਿਸ ਨੂੰ ਤੁਸੀਂ ਸ਼ੂਟਿੰਗ ਸਟਾਰ ਕੈਂਡਲ ਵੀ ਕਹਿ ਸਕਦੇ ਹੋ। ਜਿਹੜੇ ਕੈਂਡਲਸਟਿਕ ਉੱਤੇ ਕਰਦੇ ਆ ਉਹ ਤਾਂ ਸਿੱਧੀ ਹੀ ਕਰ ਲੈਣਗੇ, ਠੀਕ ਹੈ, ਪਰ ਆਪਾਂ ਅਸਲ ਦੇ ਵਿੱਚ ਇੱਥੇ ਇੱਕ ਲੈਵਲ ਦੇ ਫੇਲਡ ਬ੍ਰੇਕਆਊਟ 'ਤੇ ਟ੍ਰੇਡ ਕਰ ਰਹੇ ਹਾਂ, ਠੀਕ ਹੈ। ਨੈਕਸਟ ਕੈਂਡਲ ਜਿਉਂ ਹੀ ਇਸ ਕੈਂਡਲ ਦਾ ਲੋ ਕ੍ਰਾਸ ਕਰੇਗਾ ਉੱਥੇ ਆਪਾਂ ਐਂਟਰੀ ਕਰਾਂਗੇ, ਠੀਕ ਹੈ। ਪਰ ਇਹ ਤੁਹਾਡਾ ਜਿਹੜਾ ਸੈਟਅਪ ਹੋਵੇਗਾ ਉਹ 50-50 ਹੋਵੇਗਾ, ਠੀਕ ਹੈ, 50-50 ਇਹ ਸੈਟਅਪ ਤੁਹਾਡਾ ਹੋਵੇਗਾ, 50% ਪਾਸ ਹੋਣ ਦੇ ਚਾਂਸ ਤੇ 50% ਫੇਲ ਹੋਣ ਦੇ ਚਾਂਸ।
ਇਸ ਦੇ ਵਿੱਚ ਕੀ ਹੋਇਆ ਕਿ ਲੈਵਲ ਤੋਂ ਉੱਤੇ ਕੈਂਡਲ ਕੋਈ ਕਲੋਜ਼ ਹੀ ਨਹੀਂ ਹੋਇਆ, ਕੈਂਡਲ ਨੇ ਉੱਤੋਂ ਦੀ ਲਿਕੁਇਡਿਟੀ ਲਈ, ਵਿੱਚ ਆ ਕੇ ਕਲੋਜ਼ ਹੋ ਗਿਆ। ਨੈਕਸਟ ਕੈਂਡਲ ਜਿਉਂ ਹੀ ਉਸ ਕੈਂਡਲ ਦਾ ਲੋ ਕ੍ਰਾਸ ਕਰੇ, ਆਪਾਂ ਉੱਥੇ ਐਂਟਰੀ ਲੈ ਲਵਾਂਗੇ, ਇਹਦੇ ਹਾਈ ਤੇ ਐਸਐਲ ਰੱਖਾਂਗੇ। ਪੰਜ ਵਾਰੀ ਇਹ ਫੇਲ ਹੋਵੇਗਾ ਤੇ ਪੰਜ ਵਾਰੀ ਇਹ ਚੱਲੇਗਾ। ਪਰ ਆਪਾਂ ਇੱਥੇ ਟ੍ਰੇਡ ਕਿਉਂ ਕਰਦੇ ਹਾਂ? ਕਿਉਂਕਿ Stop Loss ਬਹੁਤ ਛੋਟਾ ਬਣਦਾ ਹੈ ਤੇ ਜਦੋਂ ਫੇਲ ਹੁੰਦਾ ਹੈ ਬ੍ਰੇਕਡਾਊਨ, ਟਾਰਗੇਟ ਵੱਡਾ ਆਪਾਂ ਨੂੰ ਮਿਲ ਜਾਂਦਾ ਹੈ, ਠੀਕ ਹੈ। ਅੱਗੇ ਮਾਰਕੀਟ ਕੰਟੀਨਿਊ ਕਰਦੀ ਰਹੇ ਤਾਂ ਤੁਸੀਂ ਨੈਕਸਟ ਲਿਕੁਇਡਿਟੀ ਤੱਕ ਵੀ ਜਾ ਸਕਦੇ ਜੋ, ਪਰ ਜੇ ਮਿਨੀਮਮ ਵੀ ਰੱਖਣਾ ਹੈ ਤਾਂ ਜੋ ਨੇੜੇ ਦਾ ਲੋ ਵਗੈਰਾ ਹੋਵੇ ਉਹ ਰੱਖ ਸਕਦੇ ਹੋ, ਠੀਕ ਹੈ। ਇਹ ਹੁਣ ਇੱਥੇ ਤੁਹਾਨੂੰ ਕਿਉਂਕਿ ਕਨਫਰਮੇਸ਼ਨ ਇਹਦੀ ਕਿੱਥੋਂ ਮਿਲੀ? ਜਿੰਨਾ ਚਿਰ ਆਹ ਸਵਿੰਗ ਲੋ ਨਾ ਬ੍ਰੇਕ ਹੁੰਦਾ, ਉਹ ਤਾਂ ਫਿਰ ਚਲੋ ਆਪਣਾ ਸਟਰਕਚਰ ਹੀ ਸ਼ਿਫਟ ਹੋ ਜਾਣਾ ਸੀ, ਪਰ ਆਪਾਂ ਇੱਥੇ ਕਨਫਰਮੇਸ਼ਨ ਤੋਂ ਪਹਿਲਾਂ ਟ੍ਰੇਡ ਕਰ ਰਹੇ ਹਾਂ, ਤਾਂ ਕਰਕੇ ਪਾਸ ਹੋਣ ਦੇ 50% ਚਾਂਸ ਤੇ ਫੇਲ ਹੋਣ ਦੇ ਵੀ 50% ਚਾਂਸ, ਠੀਕ ਹੈ। ਇਹ ਹੋ ਗਿਆ ਫੇਲਡ ਬ੍ਰੇਕਆਊਟ ਦਾ ਤਰੀਕਾ, ਜੋ ਕਿ ਰਿਸਕੀ ਤਰੀਕਾ ਜਿਸ ਨੂੰ ਤੁਸੀਂ ਕਹਿ ਸਕਦੇ ਹੋ। ਆਹ ਤਾਂ ਚਲੋ ਆਪਣਾ ਦੂਸਰਾ ਹੀ ਬਣ ਗਿਆ ਸੀ ਨਾ ਕਿ ਜਿੱਥੇ ਸਟਰਕਚਰ ਹੀ ਸ਼ਿਫਟ ਹੋ ਗਿਆ ਸੀ। ਹੁਣ ਇੱਕ ਹੋਰ ਹੋਵੇਗਾ, ਇਹਦੇ ਵਿੱਚ ਦੇਖੋ ਕੈਂਡਲ ਉੱਤੇ ਕਲੋਜ਼ ਨਹੀਂ ਨਾ ਹੋਇਆ, ਜਿਹਦੇ ਵਿੱਚ ਕੈਂਡਲ ਉੱਤੇ ਕਲੋਜ਼ ਕਰਕੇ ਵੀ ਪ੍ਰਾਈਸ ਉੱਤੇ ਜਾਂ ਥੱਲੇ ਕਲੋਜ਼ ਕਰਕੇ ਵੀ ਪ੍ਰਾਈਸ ਰਿਵਰਸ ਹੋਵੇਗਾ, ਉਹ ਵੀ ਆਪਾਂ ਦੇਖ ਲੈਂਦੇ, ਜਿਹੜਾ ਕਿ ਇੱਥੇ ਹੋਇਆ ਸੀ। ਪਰ ਇੱਥੇ ਆਪਾਂ ਹੁਣ ਥੋੜ੍ਹਾ ਜਿਹਾ ਇੰਜ ਕਰਾਂਗੇ, ਛੋਟੇ ਟਾਈਮ ਫਰੇਮ 'ਤੇ ਜਾਵਾਂਗੇ ਤਾਂ ਜੋ ਆਪਾਂ ਨੂੰ ਵਧੀਆ ਮਤਲਬ ਕਿ ਐਗਜ਼ਾਮਪਲਾਂ ਲੱਭ ਸਕਣ ਜਿਹੜੀਆਂ ਕਿ ਤੁਸੀਂ ਆਸਾਨੀ ਨਾਲ ਤੁਹਾਨੂੰ ਪਤਾ ਲੱਗਣ। ਹੁਣ ਆਪਾਂ 5 ਮਿੰਟ 'ਤੇ ਉਹੀ ਚੀਜ਼ ਦੇਖ ਰਹੇ ਹਾਂ, ਠੀਕ ਹੈ। ਵੱਖੋ ਵੱਖ ਟਾਈਮ 'ਤੇ ਵੱਖੋ ਵੱਖ ਚੀਜ਼ਾਂ ਹੁੰਦੀਆਂ। ਹੁਣ ਦੇਖੋ ਕਿ ਇੱਥੇ ਮਾਰਕੀਟ ਨੇ ਆਪਣੀ ਬ੍ਰੇਕ ਆਊਟ ਵਾਲੀ ਤੁਹਾਡੀ ਕੰਡੀਸ਼ਨ ਵੀ ਫੁੱਲਫਿਲ ਕਰ ਦਿੱਤੀ। ਜਿਹੜੇ ਕਿ ਹੁਣ 5 ਮਿੰਟ 'ਤੇ ਇੱਥੇ ਦੇਖ ਰਹੇ ਸੀ, ਉਹਨਾਂ ਨੇ ਬ੍ਰੇਕ ਆਊਟ ਦੀ ਟ੍ਰੇਡ ਲੈ ਲਈ ਹੋਵੇਗੀ ਪਹਿਲਾਂ, ਤੇ ਜੋ ਕੰਡੀਸ਼ਨ ਦੇ ਹਿਸਾਬ ਨਾਲ ਲੈਣੀ ਵੀ ਬਣਦੀ ਹੈ, ਠੀਕ ਹੈ। ਤਾਂ ਕਰਕੇ ਆਪਾਂ ਬ੍ਰੇਕ ਆਊਟ 'ਤੇ ਕੀ ਕਰਦੇ ਸੀ ਕਿ ਇੱਕ ਰੈੱਡ ਕੈਂਡਲ ਬਣਨ ਤੋਂ ਬਾਅਦ ਉਹਦਾ ਹਾਈ ਕ੍ਰੋਸ ਹੋਵੇ ਤਾਂ ਆਪਾਂ ਮਤਲਬ ਕਿ ਬ੍ਰੇਕ ਆਊਟ 'ਤੇ ਟ੍ਰੇਡ ਲੈਂਦੇ ਸੀ, ਉਸ ਤੋਂ ਪਹਿਲਾਂ ਨਹੀਂ। ਜਿਹੜਾ ਕੱਲ੍ਹ ਆਪਾਂ ਤੁਹਾਨੂੰ ਤਰੀਕਾ ਦੱਸਿਆ ਸੀ ਉਹ ਲੋ ਪ੍ਰੋਬੇਬਿਲਿਟੀ ਤਰੀਕਾ ਸੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਹਾਈ ਪ੍ਰੋਬੇਬਿਲਿਟੀ ਦੇ ਵਿੱਚ ਆਪਾਂ ਰੈੱਡ ਕੈਂਡਲ ਬਣਨ ਤੋਂ ਬਾਅਦ ਉਹਦਾ ਹਾਈ ਕ੍ਰੋਸ ਹੋਣ 'ਤੇ ਟ੍ਰੇਡ ਲੈਣੀ ਪਸੰਦ ਕਰਦੇ ਹਾਂ ਬ੍ਰੇਕ ਆਊਟ 'ਤੇ, ਤਾਂ ਜੋ ਆਪਾਂ ਫੇਲਡ ਬ੍ਰੇਕ ਆਊਟ ਤੋਂ ਬਚ ਸਕੀਏ। ਇੱਥੇ ਦੇਖੋ ਕਿ ਜਦੋਂ ਆਪਾਂ ਕੱਲ੍ਹ ਵਾਲੇ ਤਰੀਕੇ ਨਾਲ ਜੇ ਟ੍ਰੇਡ ਲਈ ਹੁੰਦੀ ਨੈਕਸਟ ਕੈਂਡਲ, ਪਹਿਲੀ ਗੱਲ ਤਾਂ ਨੈਕਸਟ ਕੈਂਡਲ ਲੈਵਲ ਨੂੰ ਟੱਚ ਕਰਕੇ ਹੀ ਨਹੀਂ ਗਿਆ, ਤਾਂ ਹਾਈ ਕ੍ਰੋਸ ਕਰਨ 'ਤੇ ਕੋਈ ਮਤਲਬ ਬਣਦਾ ਹੀ ਨਹੀਂ ਸੀ, ਠੀਕ ਹੈ, ਕਿਉਂਕਿ ਕੰਡੀਸ਼ਨਾਂ ਸਾਰੀਆਂ ਹੀ ਤੁਹਾਨੂੰ ਫੋਲੋ ਕਰਨੀਆਂ ਪੈਣਗੀਆਂ। ਤੇ ਇੱਥੇ ਹੁਣ ਕੀ ਹੋਇਆ, ਦੋ ਕੈਂਡਲ ਉੱਤੇ ਕਲੋਜ਼ ਹੋਣ ਤੋਂ ਬਾਅਦ ਤੀਸਰਾ ਕੈਂਡਲ ਥੱਲੇ ਆ ਕੇ ਕਲੋਜ਼ ਹੋ ਗਿਆ, ਠੀਕ ਹੈ। ਇਹਦੇ ਵਿੱਚ ਹੁਣ ਬ੍ਰੇਕਆਊਟ ਕੈਂਡਲ ਕਲੋਜ਼ ਹੋ ਕੇ ਹੋਇਆ। ਇਹਦੇ ਵਿੱਚ ਇਸ ਕੰਡੀਸ਼ਨ ਦੇ ਵਿੱਚ ਆਪਾਂ ਇਹ ਦੇਖਦੇ ਹਾਂ ਕਿ ਜੋ ਵੀ ਫਸਟ ਕੈਂਡਲ ਰੈਜ਼ਿਸਟੈਂਸ ਦੇ ਉੱਤੇ ਕਲੋਜ਼ ਹੋਇਆ ਹੁੰਦਾ ਆ, ਫਸਟ ਕੈਂਡਲ ਉਹਦਾ ਜਿਉਂ ਹੀ ਲੋ ਕ੍ਰੋਸ ਹੁੰਦਾ ਆ ਦੁਬਾਰਾ, ਠੀਕ ਹੈ। ਹੁਣ ਲੋ ਕ੍ਰੋਸ ਹੋਣ ਦੇ ਵਿੱਚ ਕੰਡੀਸ਼ਨ ਇਹ ਵੀ ਦੇਖਣੀ ਆ ਕਿ ਜੇ ਉਸ ਤੋਂ ਪਹਿਲਾਂ ਕੋਈ ਕੈਂਡਲ ਇਸ ਰੈਜ਼ਿਸਟੈਂਸ ਦੇ ਥੱਲੇ ਕਲੋਜ਼ ਜ਼ਰੂਰ ਹੋਇਆ ਹੋਵੇ। ਜਿਵੇਂ ਮੰਨ ਲਓ ਕਿ ਆਹ ਰੈੱਡ ਕੈਂਡਲ ਕਲੋਜ਼ ਹੋਇਆ ਹੈ, ਕਲੋਜ਼ ਹੋਣ ਤੋਂ ਬਾਅਦ ਤੁਹਾਡਾ ਜਿਹੜਾ ਕਿ ਉਹ ਕ੍ਰੋਸ ਹੋਵੇ ਲੋ, ਜਿਵੇਂ ਮੰਨ ਲਓ ਇਸ ਤਰ੍ਹਾਂ ਕੈਂਡਲ ਉੱਤੇ ਕਲੋਜ਼ ਹੋਇਆ ਆਪਣਾ ਆ, ਠੀਕ ਹੈ। ਨੈਕਸਟ ਕੈਂਡਲ ਇਸ ਤਰ੍ਹਾਂ ਆ ਕੇ ਤੇ ਪਹਿਲੇ ਦਾ ਲੋ ਕ੍ਰੋਸ ਕਰ ਜਾਵੇ, ਠੀਕ ਹੈ। ਫਿਰ ਤਾਂ ਤੁਸੀਂ ਕੀ ਕਰੋਗੇ ਕਿ ਇਹ ਕੈਂਡਲ ਕਲੋਜ਼ ਹੋਣ ਦੀ ਵੇਟ ਕਰੋਗੇ, ਫਿਰ ਟ੍ਰੇਡ ਲਓਗੇ, ਤੁਹਾਡਾ 3 ਕੈਂਡਲਸਟਿਕ ਰੂਲ ਬਣ ਜਾਵੇਗਾ, ਠੀਕ ਹੈ। ਪਿਛਲੇ ਕੈਂਡਲ ਦਾ ਹਾਈ ਕ੍ਰੋਸ ਨਾ ਕੀਤਾ ਹੋਵੇ। ਇੱਕ ਤਾਂ ਇਹ ਕੰਡੀਸ਼ਨ ਹੋ ਗਈ ਡਾਊਨ ਸਾਈਡ ਨੂੰ ਵੀ, ਤੇ ਜਿਹੜੀ ਆਹ ਕੰਡੀਸ਼ਨ ਇੱਥੇ ਬਣੀ ਹੈ, ਇੱਥੇ ਹਾਈ ਕ੍ਰੋਸ ਕਰਕੇ ਆ ਰਿਹਾ, ਤਾਂ ਕਰਕੇ ਤੁਸੀਂ ਜਿਹੜਾ ਆਹ ਕੈਂਡਲ ਪਹਿਲੀ ਦਾ ਉੱਤੇ ਕਲੋਜ਼ ਹੋਇਆ ਸੀ ਉਹਦਾ ਲੋ ਕ੍ਰੋਸ ਹੋਣ 'ਤੇ ਟ੍ਰੇਡ ਲਵੋਗੇ। ਪਰ ਉਸ ਤੋਂ ਪਹਿਲਾਂ ਇਹ ਵੀ ਦੇਖੋਗੇ ਕਿ ਇਸ ਲੈਵਲ ਦੇ ਥੱਲੇ ਕੋਈ ਕੈਂਡਲ ਕਲੋਜ਼ ਹੋਇਆ ਹੈ, ਤਾਂ ਹੀ ਤਾਂ ਤੁਹਾਨੂੰ ਪਤਾ ਚੱਲੇਗਾ ਨਾ ਕਿ ਇਹ ਫੇਲਡ ਬ੍ਰੇਕਡਾਊਨ, ਫੇਲਡ ਬ੍ਰੇਕਆਊਟ ਹੋ ਸਕਦਾ ਹੈ, ਕਿਉਂਕਿ ਜੇ ਤਾਂ ਕੈਂਡਲ ਹੀ ਥੱਲੇ ਕਲੋਜ਼ ਨਹੀਂ ਹੋ ਰਿਹਾ ਜਿਹੜਾ ਤੁਹਾਡਾ ਰੈਜ਼ਿਸਟੈਂਸ ਸੀ, ਤਾਂ ਉਹਦਾ ਮਤਲਬ ਤਾਂ ਇਹ ਆ ਕਿ ਮਾਰਕੀਟ ਸਸਟੇਨ ਕਰ ਰਹੀ ਹੈ, ਠੀਕ ਹੈ। ਤੇ ਇੱਥੇ ਕੀ ਕੀਤਾ ਮਾਰਕੀਟ ਨੇ? ਨੈਕਸਟ ਜਦੋਂ ਹੀ ਕੈਂਡਲ ਥੱਲੇ ਆ ਕੇ ਕਲੋਜ਼ ਕਰ ਦਿੱਤਾ ਤਾਂ ਤੁਸੀਂ ਅਲਰਟ ਹੋ ਜਾਓਗੇ ਐਂਟਰੀ ਲੈਣ 'ਤੇ, ਤੇ ਜਿਹੜਾ ਤੁਹਾਡਾ ਫਸਟ ਕੈਂਡਲ ਜਿਸ ਨੇ ਬ੍ਰੇਕਆਊਟ ਦੀ ਕੰਡੀਸ਼ਨ ਬਣਾਈ ਹੋਵੇਗੀ ਉਹਦੇ ਥੱਲੇ ਲੋ ਬ੍ਰੇਕ ਆਉਣ 'ਤੇ ਤੁਸੀਂ ਐਂਟਰੀ ਲੈ ਲਵੋਗੇ ਤੇ ਹਾਈ 'ਤੇ ਐਸਐਲ ਲਗਾਓਗੇ। ਇਹ ਵੀ ਤੁਹਾਡਾ 50-50% ਹੁੰਦਾ ਆ, 50% ਚੱਲੇਗਾ, 50% ਇਹ ਫੇਲ ਹੋਵੇਗਾ, ਕਿਉਂਕਿ ਆਪਾਂ ਕਨਫਰਮੇਸ਼ਨ ਤੋਂ ਬਿਨਾਂ ਟ੍ਰੇਡ ਲੈ ਰਹੇ ਹਾਂ, ਠੀਕ ਹੈ। ਇੱਥੇ ਬਸ ਇੱਕ ਹੀ ਚੀਜ਼ ਆਪਣੇ ਪੱਖ ਦੇ ਵਿੱਚ ਜਾਂਦੀ ਆ ਕਿ ਆਪਣਾ ਐਸਐਲ ਛੋਟਾ ਹੋ ਜਾਂਦਾ ਆ। ਹਮੇਸ਼ਾ ਹੀ ਤੁਸੀਂ ਇਹ ਯਾਦ ਰੱਖਣਾ ਹੈ ਦੁਨੀਆ ਦੇ ਵਿੱਚ ਕਿ ਤੁਸੀਂ ਟ੍ਰੇਡ ਕਰ ਰਹੇ ਹੋ, ਜੇ ਤੁਸੀਂ Stop Loss ਛੋਟਾ ਕਰਨਾ ਚਾਹੁੰਦੇ ਜੋ ਤਾਂ ਤੁਹਾਡਾ ਸੈਟਅਪ ਰਿਸਕੀ ਹੋਵੇਗਾ, ਜੇ ਤੁਸੀਂ Stop Loss ਵੱਡਾ ਕਰੋਗੇ ਤਾਂ ਤੁਹਾਡਾ ਸੈਟਅਪ ਜਿਹੜਾ ਆ ਹਾਈ ਪ੍ਰੋਬੇਬਿਲਿਟੀ ਹੋਵੇਗਾ। ਸਿੰਪਲ ਇਹੀ ਟ੍ਰੇਡਿੰਗ ਦੇ ਵਿੱਚ ਚੀਜ਼ ਹੁੰਦੀ ਆ, ਦੋਵੇਂ ਚੀਜ਼ਾਂ ਕਦੇ ਵੀ ਨਹੀਂ ਤੁਹਾਨੂੰ ਇਕੱਠੀਆਂ ਨਹੀਂ ਮਿਲਣਗੀਆਂ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਟ੍ਰੇਡ ਕਰ ਸਕਦੇ ਹਾਂ। ਹੁਣ ਥੱਲੇ ਵੀ ਜੇ ਆਪਾਂ ਦੇਖੀਏ ਤਾਂ 5 ਮਿੰਟ 'ਤੇ ਤੁਹਾਨੂੰ ਇਹ ਕੰਡੀਸ਼ਨ ਬਣੀ ਹੋਵੇਗੀ, ਠੀਕ ਹੈ। ਥੱਲੇ ਦੇਖੋ 5 ਮਿੰਟ 'ਤੇ ਜਿਉਂ ਹੀ ਆਹ 3 ਕੈਂਡਲਸਟਿਕ ਰੂਲ ਬਣ ਗਿਆ ਜਿਹੜਾ ਮੈਂ ਉੱਤੇ ਤੁਹਾਨੂੰ ਸਮਝਾਇਆ, ਇਸੇ ਤੁਸੀਂ ਇਹਦਾ ਹਾਈ ਕ੍ਰੋਸ ਹੋਣ 'ਤੇ ਐਂਟਰੀ ਲੈਣ ਦੀ ਕੋਸ਼ਿਸ਼ ਕਰੋਗੇ, Stop Loss ਇਹ ਹੋਵੇਗਾ, ਠੀਕ ਹੈ। ਤੇ ਇਹ ਵੀ ਤੁਹਾਡਾ ਲੋ ਪ੍ਰੋਬੇਬਿਲਿਟੀ ਸੈਟਅਪ ਹੋਵੇਗਾ। High probability setup structure shift ਹੋਣ ਤੋਂ ਬਾਅਦ ਡਿਪ ਆਉਣ 'ਤੇ ਬਾਏ ਕਰਨਾ ਹੁੰਦਾ ਆ, ਫੇਲਡ ਬ੍ਰੇਕ ਡਾਊਨ ਤੋਂ ਬਾਅਦ ਜਾਂ ਫੇਲਡ ਬ੍ਰੇਕ ਆਊਟ ਤੋਂ ਬਾਅਦ, ਠੀਕ ਹੈ। ਇਸ ਤਰ੍ਹਾਂ ਆਪਾਂ ਟ੍ਰੇਡ ਕਰਦੇ ਹਾਂ ਫੇਲਡ ਬ੍ਰੇਕ ਆਊਟ ਤੇ ਫੇਲਡ ਬ੍ਰੇਕ ਡਾਊਨ ਤੇ। ਹੁਣ ਤੁਹਾਨੂੰ ਇਹ ਪਤਾ ਚੱਲ ਗਿਆ ਕਿ ਕਿਸ ਕੇਸ ਦੇ ਵਿੱਚ ਫੇਲਡ ਬ੍ਰੇਕ ਆਊਟ ਜਾਂ ਫੇਲਡ ਬ੍ਰੇਕ ਡਾਊਨ ਹੋ ਸਕਦਾ ਹੈ। ਬਸ ਇਹੀ ਚੀਜ਼ ਤੁਸੀਂ ਦੇਖਣੀ ਹੈ ਕਿ ਉਹ ਲੈਵਲ ਕਿੰਨੀ ਵਾਰੀ ਟੈਸਟਡ ਹੋਇਆ। ਜੇ ਮੈਕਸੀਮਮ ਟਾਈਮ ਉਹ ਲੈਵਲ ਟੈਸਟ ਹੋਇਆ ਤਾਂ ਬ੍ਰੇਕ ਆਊਟ ਹੋਣ ਦੇ ਚਾਂਸ ਹੋਣਗੇ, ਜੇ ਮੈਕਸੀਮਮ ਟਾਈਮ ਕੋਈ ਸਪੋਰਟ ਟੈਸਟ ਹੋਇਆ ਤਾਂ ਉਹਦੇ ਬ੍ਰੇਕ ਡਾਊਨ ਹੋਣ ਦੇ ਚਾਂਸ ਹੋਣਗੇ, ਠੀਕ ਹੈ। ਇਸ ਤਰ੍ਹਾਂ ਆਪਾਂ ਇਸ 'ਤੇ ਟ੍ਰੇਡ ਕਰ ਲੈਂਦੇ ਹਾਂ, ਜੋ ਕਿ ਆਪਣੀ ਲੋ ਪ੍ਰੋਬੇਬਿਲਿਟੀ ਟ੍ਰੇਡ ਹੁੰਦੀ ਆ। ਸਟਰਕਚਰ ਸ਼ਿਫਟ ਹੋਣ ਵਾਲੀ ਤਾਂ ਤੁਹਾਨੂੰ ਜਦੋਂ ਮਤਲਬ ਕਿ ਤੁਸੀਂ ਪਿੱਛੇ ਸਿੱਖਿਆ ਹੋਊਗਾ, ਪਿਛਲੀਆਂ ਵੀਡੀਓ ਦੇਖੋਗੇ ਤਾਂ ਪਤਾ ਚੱਲ ਜਾਵੇਗੀ, ਠੀਕ ਹੈ। ਹੁਣ ਦੇਖੋ ਕਿ ਇਹ ਲੈਵਲ ਆਪਣਾ ਪਹਿਲੀ ਵਾਰੀ ਟੈਸਟ ਹੋਇਆ, ਦੂਜੀ ਵਾਰੀ ਇਸਨੇ ਟੈਕਨੀਕਲੀ ਇੱਥੋਂ ਸਪੋਰਟ ਹੀ ਲਿਆ, ਚਾਹੇ ਇਸਨੇ ਫੇਲਡ ਬ੍ਰੇਕਡਾਊਨ ਕਰਕੇ ਲਿਆ, ਲਿਆ ਤਾਂ ਸਪੋਰਟ ਹੀ ਹੈ। ਤੇ ਲੈਵਲ ਨਹੀਂ ਬਦਲਣਾ, ਲੈਵਲ ਤੁਹਾਡਾ ਉਹੀ ਰਹੇਗਾ ਜੋ ਪਹਿਲਾਂ ਸੀ। ਇਹ ਚੀਜ਼ ਨੂੰ ਤੁਸੀਂ ਧਿਆਨ ਹਮੇਸ਼ਾ ਰੱਖਣਾ ਹੈ, ਠੀਕ ਹੈ। ਉਸ ਤੋਂ ਬਾਅਦ ਦੇਖੋ, ਤੀਸਰੀ ਵਾਰੀ ਪ੍ਰਾਈਸ ਇੱਥੋਂ ਆਇਆ ਤਾਂ ਤੁਹਾਡਾ ਕੈਂਡਲਸਟਿਕ ਬਣ ਕੇ ਹੀ ਮੂਵ ਦੇ ਦਿੱਤਾ, ਠੀਕ ਹੈ। ਤੀਜੀ ਵਾਰੀ ਜਦੋਂ ਵੀ ਪ੍ਰਾਈਸ ਇੱਥੇ ਆਵੇਗਾ, ਉੱਥੇ ਤੁਸੀਂ ਕੈਂਡਲਸਟਿਕ 'ਤੇ ਟ੍ਰੇਡ ਕਰ ਸਕਦੇ ਹੋ। ਜਦੋਂ ਚੌਥੀ ਵਾਰੀ ਆਵੇਗਾ, ਤੁਸੀਂ ਉਦੋਂ ਉਮੀਦ ਕਰ ਸਕਦੇ ਹੋ ਕਿ ਇਹਦਾ ਬ੍ਰੇਕਡਾਊਨ ਹੋ ਸਕਦਾ ਹੈ ਤੇ ਉਦੋਂ ਤੁਸੀਂ ਬ੍ਰੇਕਡਾਊਨ ਵਾਲੀਆਂ ਕੰਡੀਸ਼ਨਾਂ ਵਾਸਤੇ ਜਾ ਸਕਦੇ ਹੋ, ਠੀਕ ਹੈ। ਉਦੋਂ ਤੁਸੀਂ ਇਹ ਨਹੀਂ ਦੇਖਣਾ ਕਿ ਫੇਲਡ ਹੋਵੇਗਾ, ਮਤਲਬ ਉਹਦੇ ਮਾਈਂਡ ਦੇ ਵਿੱਚ ਬਿਠਾ ਲੈਣਾ ਉਹ ਚੀਜ਼, ਪਰ ਗਰੰਟੀ ਨਹੀਂ ਮੰਨਣੀ, ਠੀਕ ਹੈ। ਗਰੰਟੀ ਕੁਛ ਵੀ ਨਹੀਂ ਹੁੰਦੀ, ਇਹ ਚੀਜ਼ ਹਮੇਸ਼ਾ ਹੀ ਧਿਆਨ ਤੁਸੀਂ ਦੇਣੀ ਹੈ। ਤੇ ਹੁਣ ਥੋੜ੍ਹਾ ਜਿਹਾ ਤੁਹਾਨੂੰ ਇੱਥੇ ਆਪਾਂ ਦੱਸ ਵੀ ਦਿੰਦੇ ਹਾਂ ਬਣਾ ਕੇ ਵੀ। ਚਲੋ, ਜਿਵੇਂ ਕਿ ਇੱਕ ਸਪੋਰਟ ਹੈ ਤੇ ਇੱਕ ਰੈਜ਼ਿਸਟੈਂਸ ਆ। ਕਈਆਂ ਕੰਡੀਸ਼ਨਾਂ ਦੇ ਵਿੱਚ ਤਾਂ ਇਹ ਪਹਿਲਾ ਕੈਂਡਲ ਉੱਤੇ ਕਲੋਜ਼ ਹੋਵੇਗਾ, ਠੀਕ ਹੈ, ਤੇ ਨੈਕਸਟ ਕੈਂਡਲ ਵਿੱਚ ਆ ਕੇ ਕਲੋਜ਼ ਹੋ ਜਾਵੇਗਾ ਉਸੇ ਕੈਂਡਲ ਦੇ ਥੱਲੇ, ਠੀਕ ਹੈ। ਇਹ ਜਿਹੜਾ ਤੁਹਾਡਾ ਸੈਟਅਪ ਬਣੇਗਾ ਫੇਲਡ ਬ੍ਰੇਕਆਊਟ ਤੇ ਟ੍ਰੇਡ ਕਰਨ ਦਾ, ਇੱਥੇ SL, ਥੱਲੇ ਨੂੰ ਜੋ ਵੀ ਤੁਹਾਡੇ ਟਾਰਗੇਟ ਹੋਣਗੇ ਉਹਨੂੰ ਟਾਰਗੇਟ ਕਰੋਗੇ, ਇਹ ਤੁਹਾਡਾ 60% ਚੱਲ ਜਾਵੇਗਾ। ਕਿਉਂਕਿ ਇਹਦੇ ਵਿੱਚ ਕੀ ਹੋਇਆ ਕਿ ਜਿਸ ਕੈਂਡਲ ਨੇ ਬ੍ਰੇਕਆਊਟ ਕੀਤਾ ਸੀ, ਉਹਨਾਂ ਦੇ ਨੇ SL ਥੱਲੇ ਲਗਾਏ ਸੀ, ਉਸ ਥੱਲੇ ਕਲੋਜ਼ ਹੋ ਗਿਆ, ਠੀਕ ਹੈ। ਸਾਈਕੋਲੋਜੀ ਚੇਂਜ ਹੋ ਗਈ ਬਿਲਕੁਲ, 60% ਤੁਹਾਡੇ ਪਾਸ ਹੋਣ ਦੇ ਚਾਂਸ ਹੋਣਗੇ। ਇਸੇ ਤਰ੍ਹਾਂ ਹੀ ਜਿਵੇਂ ਆ ਸਪੋਰਟ ਆ, ਪਹਿਲਾ ਕੈਂਡਲ ਇਸ ਤੋਂ ਥੱਲੇ ਕਲੋਜ਼ ਕੀਤਾ, ਠੀਕ ਹੈ, ਨੈਕਸਟ ਕੈਂਡਲ ਇਸ ਤੋਂ ਉੱਤੇ ਕਲੋਜ਼ ਕਰ ਗਿਆ, ਠੀਕ ਹੈ। ਪਿਛਲੇ ਕੈਂਡਲ ਦਾ ਇਸਨੇ ਲੋ ਕ੍ਰੋਸ ਨਹੀਂ ਕੀਤਾ, ਤਾਂ ਇਹ ਵੀ ਤੁਹਾਡਾ 60% ਚੱਲ ਜਾਵੇਗਾ। ਇੱਥੇ ਤੁਸੀਂ ਬਾਏ ਕਰੋਗੇ, ਇੱਥੇ ਤੁਸੀਂ ਸੈੱਲ ਕਰੋਗੇ, ਠੀਕ ਹੈ। ਪਰ ਜਦੋਂ ਕੀ ਹੋਵੇਗਾ ਕਿ ਪਹਿਲਾ ਸਪੋਰਟ ਤੋਂ ਥੱਲੇ ਕਲੋਜ਼ ਕਰੇਗਾ ਤੇ ਨੈਕਸਟ ਕੈਂਡਲ ਜਿਹੜਾ ਆ, ਜਿਹੜਾ ਤੁਹਾਡਾ ਸਪੋਰਟ ਹੈ ਉਸ ਤੋਂ ਤਾਂ ਉੱਤੇ ਕਲੋਜ਼ ਕਰੇਗਾ, ਪਰ ਕੀ ਹੈ ਕਿ ਪਿਛਲੇ ਕੈਂਡਲ ਤੋਂ ਉੱਤੇ ਕਲੋਜ਼ ਨਹੀਂ ਕਰੇਗਾ, ਮਤਲਬ ਕਿ ਇਨਸਾਈਡ ਕੈਂਡਲ ਬਣ ਜਾਵੇਗਾ। ਤਾਂ ਉਦੋਂ ਤੁਸੀਂ ਵੇਟ ਕਰੋਗੇ, ਇਸ ਕੈਂਡਲ ਦਾ ਹਾਈ ਕ੍ਰਾਸ ਹੋਣ ਤੇ ਐਂਟਰੀ ਲਓਗੇ। 50% ਚਾਂਸ ਹੈ ਕਿ ਪਾਸ ਹੋਵੇਗਾ, 50% ਚਾਂਸ ਹੈ ਕਿ ਫੇਲ ਹੋਵੇਗਾ। ਇਸੇ ਤਰ੍ਹਾਂ ਹੀ ਡਾਊਨ ਸਾਈਡ ਵੀ, ਜਿਵੇਂ ਉੱਤੇ ਕੈਂਡਲ ਕਲੋਜ਼ ਹੋ ਗਿਆ ਤੇ ਨੈਕਸਟ ਕੈਂਡਲ ਵਿੱਚ ਆ ਕੇ ਕਲੋਜ਼ ਹੋ ਜਾਵੇ, ਪਰ ਨਾ ਹੀ ਉਹਦਾ ਲੋ ਕ੍ਰਾਸ ਕਰੇ ਤੇ ਨਾ ਹੀ ਉਹਦਾ ਹਾਈ ਕ੍ਰਾਸ ਕਰੇ, ਤਾਂ ਉੱਥੇ ਤੁਸੀਂ 50-50% ਚਾਂਸ ਮੰਨ ਸਕਦੇ ਜੋ, ਸੈੱਲ ਕਰ ਸਕਦੇ ਜੋ, ਠੀਕ ਹੈ। ਇਹ ਕੰਡੀਸ਼ਨਾਂ ਤੁਸੀਂ ਸਿੱਖ ਲਈਆਂ। ਹੁਣ ਇਹਦੇ ਵਿੱਚ ਇਹ ਚੀਜ਼ ਧਿਆਨ ਰੱਖੋ ਕਿ ਤੁਸੀਂ ਮੰਨ ਲਓ ਕਿ ਜਦੋਂ ਵੀ ਫੇਲਡ ਬ੍ਰੇਕਡਾਊਨ ਜਾਂ ਬ੍ਰੇਕਆਊਟ ਤੇ ਟ੍ਰੇਡ ਕਰਨੀ ਆ, ਇਹੀ ਜਿਹੜੀਆਂ ਦੋ ਕੰਡੀਸ਼ਨਾਂ ਤੇ ਆਹ ਦੋ ਕੰਡੀਸ਼ਨਾਂ ਤੇ ਹੀ ਟ੍ਰੇਡ ਕਰੋ, ਬਾਕੀ ਜਿੰਨੀਆਂ ਵੀ ਬਣਦੀਆਂ ਉਸ ਨੂੰ ਇਗਨੋਰ ਕਰ ਦਿਵੋ, ਠੀਕ ਹੈ। ਉਸ ਨੂੰ ਇਗਨੋਰ ਕਰੋ, ਉਸ 'ਤੇ ਕੁਛ ਨਾ ਕਰੋ। ਉਸ ਉੱਤੇ ਜੇ ਤੁਸੀਂ ਟ੍ਰੇਡ ਕਰਨੀ ਹੈ ਤਾਂ ਬਾਅਦ 'ਚ ਸਟਰਕਚਰ ਸ਼ਿਫਟ ਹੋਣ ਦਾ ਵੇਟ ਕਰੋ, ਜੋ ਕਿ ਪਿਛਲੀਆਂ ਵੀਡੀਓ 'ਚ ਆਪਾਂ ਦੱਸਿਆ ਹੈ, ਠੀਕ ਹੈ। ਫਿਰ ਤੁਸੀਂ ਮਤਲਬ ਕਿ ਟਰੈਪ ਹੋਣ ਤੋਂ ਬਚ ਸਕਦੇ ਜੋ। ਮਤਲਬ ਕਿ ਆਹ ਦੋ ਹੀ ਤਰੀਕੇ ਤੁਸੀਂ ਅਪਸਾਈਡ ਨੂੰ ਫੋਲੋ ਕਰ ਸਕਦੇ ਜੋ, ਇੱਕ ਆਪਣਾ ਇਹ ਜਿਹੜਾ।
ਇਸ ਤਰ੍ਹਾਂ ਬ੍ਰੇਕਆਊਟ ਹੋਣ ਤੋਂ ਬਾਅਦ ਉਸੇ ਵੇਲੇ ਇਮੀਡੀਏਟ ਬ੍ਰੇਕਆਊਟ ਫੇਲਡ ਹੋ ਜਾਵੇ, ਉਸੇ ਕੈਂਡਲ ਥੱਲੇ ਕਲੋਜ਼ ਹੋ ਜਾਵੇ, ਤੇ ਦੂਜਾ ਕੈਂਡਲ ਥੱਲੇ ਕਲੋਜ਼ ਨਾ ਹੋਵੇ ਪਰ ਲੈਵਲ ਥੱਲੇ ਕਲੋਜ਼ ਹੋ ਜਾਵੇ, ਤਾਂ ਤੁਸੀਂ ਲੋ ਕ੍ਰਾਸ ਹੋਣ ਤੇ ਇਹਦੇ ਵਿੱਚ ਤੁਸੀਂ ਕਲੋਜ਼ ਹੋਣ ਤੇ ਹੀ ਟ੍ਰੇਡ ਲੈ ਲਵੋਗੇ। ਇਹਦੇ ਵਿੱਚ ਕਿਉਂਕਿ ਪਿਛਲਾ ਦੂਜਾ ਕੈਂਡਲ ਇੱਥੇ ਕਲੋਜ਼ ਹੋਇਆ, ਤਾਂ ਕਰਕੇ ਇਹਦਾ ਲੋ ਕ੍ਰਾਸ ਹੋਣ ਤੇ ਟ੍ਰੇਡ ਲਵੋਗੇ। ਅਪ ਸਾਈਡ ਨੂੰ ਵੀ ਸੇਮ, ਡਾਊਨ ਸਾਈਡ ਨੂੰ ਮਾਫ ਕਰਨਾ, ਟ੍ਰੇਡ ਤੁਸੀਂ ਇੱਥੇ ਅਪ ਸਾਈਡ ਨੂੰ ਲਵੋਗੇ। ਥੱਲੇ ਕੈਂਡਲ ਕਲੋਜ਼ ਹੋ ਗਿਆ ਤੇ ਨੈਕਸਟ ਕੈਂਡਲ ਪਿਛਲੇ ਕੈਂਡਲ ਦਾ ਲੋ ਬ੍ਰੇਕ ਕੀਤੇ ਬਿਨਾਂ ਇਸ ਕੈਂਡਲ ਦੇ ਉੱਤੇ ਆ ਕੇ ਕਲੋਜ਼ ਹੋ ਗਿਆ, ਤਾਂ ਇੱਥੇ ਤੁਸੀਂ ਇਹਦੇ ਥੱਲੇ ਐਸਐਲ ਲਗਾ ਕੇ ਉੱਤੇ ਨੂੰ ਟ੍ਰੇਡ ਲੈ ਲਵੋਗੇ, ਠੀਕ ਹੈ। ਦੂਜੀ ਕੰਡੀਸ਼ਨ ਦੇ ਵਿੱਚ ਕੈਂਡਲ ਥੱਲੇ ਕਲੋਜ਼ ਹੋਇਆ, ਬ੍ਰੇਕਡਾਊਨ ਵਿਖਾਇਆ ਲੋਕਾਂ ਨੂੰ, ਨੈਕਸਟ ਕੈਂਡਲ ਉੱਤੇ ਕਲੋਜ਼ ਹੋ ਗਿਆ ਪਰ ਉਸ ਕੈਂਡਲ ਤੋਂ ਉੱਤੇ ਕਲੋਜ਼ ਨਹੀਂ ਹੋਇਆ ਜਿਸ ਨੇ ਬ੍ਰੇਕਡਾਊਨ ਕੀਤਾ ਸੀ। ਇੱਥੇ ਤੁਸੀਂ ਵੀ ਟ੍ਰੇਡ ਕਰ ਸਕਦੇ ਹੋ। ਇਹ ਚਾਰ ਕੰਡੀਸ਼ਨਾਂ ਤੇ ਤੁਸੀਂ ਟ੍ਰੇਡ ਕਰੋ, ਹੋਰ ਕੋਈ ਵੀ ਕੰਡੀਸ਼ਨ ਚਾਰਟ ਤੇ ਜੇ ਬਣਦੀ ਹੈ ਤਾਂ ਉਸ ਨੂੰ ਇਗਨੋਰ ਕਰੋ, ਉਸ ਤੋਂ ਬਾਅਦ ਸਟਰਕਚਰ ਸ਼ਿਫਟ ਹੋਣ ਦਾ ਵੇਟ ਕਰੋ। ਇੱਥੇ ਤੁਸੀਂ ਟੈਕਨੀਕਲੀ ਕੀ ਕਰ ਰਹੇ ਹੋ ਕਿ ਸਪੋਰਟ ਤੋਂ ਬਾਏ ਕਰ ਰਹੇ ਹੋ ਤੇ ਇੱਥੇ ਰੈਜ਼ਿਸਟੈਂਸ ਤੋਂ ਸੈੱਲ ਕਰ ਰਹੇ ਹੋ, ਪਰ ਕੀ ਆ ਕਿ ਮਾਰਕੀਟ ਨੇ ਇੱਕ ਵਾਰੀ ਲੋਕਾਂ ਨੂੰ ਬਾਇਰ ਬਣਾਇਆ, ਇੱਥੇ ਸੈਲਰ ਬਣਾ ਕੇ ਉਸ ਤੋਂ ਬਾਅਦ ਰਿਵਰਸ ਹੋ ਰਹੀ ਹੈ, ਠੀਕ ਹੈ। ਇਸ ਤਰ੍ਹਾਂ ਤੁਸੀਂ ਆਸਾਨੀ ਨਾਲ ਫੇਲਡ ਬ੍ਰੇਕਆਊਟ ਤੇ ਫੇਲਡ ਬ੍ਰੇਕਡਾਊਨ ਦੀ ਟ੍ਰੇਡ ਕਰ ਸਕਦੇ ਹੋ। ਤੇ ਇਹ ਚੀਜ਼ਾਂ ਹੋਣ ਤੋਂ ਬਾਅਦ ਜਦੋਂ ਸਟਰਕਚਰ ਸ਼ਿਫਟ ਹੁੰਦਾ ਆ, ਉਸ ਤੋਂ ਬਾਅਦ ਬਾਏ ਔਨ the dip market ਰਹਿੰਦੀ ਹੈ ਓਨਾ ਚਿਰ ਜਿੰਨਾ ਚਿਰ ਅਗਲੀ ਲਿਕੁਇਡਿਟੀ ਨਹੀਂ ਲੈ ਲੈਂਦੀ। ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।